GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਲੁਧਿਆਣਾ ਵਿਖੇ ਸਕਿੱਲ ਡਿਵੈਲਪਮੈਂਟ ਟ੍ਰੇਨਿੰਗ ਪ੍ਰੋਗਰਾਮ ਅਧੀਨ ਸਜਾਵਟੀ ਮੱਛੀਆਂ ਦੀ ਜਾਣਕਾਰੀ ਦਾ ਪੰਜ ਦਿਨਾਂ ਟ੍ਰੇਨਿੰਗ ਕੈਂਪ ਲਗਾਇਆ ਗਿਆ, ਜਿਸ ਵਿੱਚ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਸਿੱਖਿਆਰਥੀਆਂ ਨੂੰ ਬੁਲਾਇਆ ਗਿਆ। ਇਸ ਕੈਂਪ ਦੇ ਦੌਰਾਨ ਸਿੱਖਿਆਰਥੀਆਂ ਨੂੰ ਜਿੱਥੇ ਟ੍ਰੇਨਿੰਗ ਦਿੱਤੀ ਗਈ, ਉੱਥੇ ਯੂਨੀਵਰਸਿਟੀ ਵੱਲੋਂ ਉਹਨਾਂ ਦੇ ਰਹਿਣ ਸਹਿਣ ਦਾ ਵੀ ਵਧੀਆ ਪ੍ਰਬੰਧ ਕੀਤਾ ਗਿਆ। ਪ੍ਰਬੰਧ ਦੇ ਨਾਲ ਨਾਲ ਯੂਨੀਵਰਸਿਟੀ ਵੱਲੋਂ ਖਾਣਾ ਵੀ ਉਹਨਾਂ ਨੂੰ ਦਿੱਤਾ ਗਿਆ। ਇਸ ਕੈਂਪ ਦੀ ਵਿਸ਼ੇਸ਼ਤਾ ਇਹ ਰਹੀ ਕਿ ਇਸ ਇਸ ਕੈਂਪ ਦੀ ਸ਼ੁਰੂਆਤ ਫਿਸ਼ਰੀ ਡਿਪਾਰਟਮੈਂਟ ਦੇ ਡੀਨ ਮੈਡਮ ਵੱਲੋਂ ਕੀਤੀ ਗਈ। ਪ੍ਰਿੰਸੀਪਲ ਡਾਕਟਰ ਵਨੀਤ ਇੰਦਰ ਕੌਰ ਦੀ ਰਹਿਨੁਮਾਈ ਥੱਲੇ ਚੱਲੇ ਇਸ ਕੈਂਪ ਵਿੱਚ ਡਾਕਟਰ ਅਮਿਤ ਮੰਡਲ, ਡਾਕਟਰ ਗ੍ਰਿਸ਼ਮਾ ਤਿਵਾੜੀ ਅਤੇ ਡਾਕਟਰ ਖੁਸ਼ਵੀਰ ਸਿੰਘ ਜੀ ਦਾ ਵਿਸ਼ੇਸ਼ ਯੋਗਦਾਨ ਰਿਹਾ। ਉਹਨਾਂ ਨੇ ਜਿੱਥੇ ਇਸ ਕੈਂਪ ਦੇ ਦੌਰਾਨ ਸਜਾਵਟੀ ਮੱਛੀਆਂ ਦੀ ਜਾਣਕਾਰੀ, ਉਹਨਾਂ ਦੀਆਂ ਕਿਸਮਾਂ, ਉਹਨਾਂ ਨੂੰ ਰੱਖਣ ਦਾ ਕੰਮ ਅਤੇ ਵਪਾਰ ਨੂੰ ਅੱਗੇ ਚਲਾਉਣ ਦੇ ਕਾਰੋਬਾਰ ਬਾਰੇ ਦੱਸਿਆ। ਇਸ ਕੈਂਪ ਵਿੱਚ ਦੌਰਾਨ ਉਹਨਾਂ ਨੇ ਜੋ ਬਿਜ਼ਨਸ ਕਰ ਰਹੇ ਸਫਲ ਵਿਅਕਤੀ ਨੇ, ਉਹਨਾਂ ਨਾਲ ਵੀ ਮੁਲਾਕਾਤ ਕਰਾਈ ਅਤੇ ਦੱਸਿਆ ਕਿ ਕਿਸ ਤਰ੍ਹਾਂ ਤੁਸੀਂ ਇੱਕ ਸਫਲ ਬਿਜ਼ਨਸਮੈਨ ਬਣ ਸਕਦੇ ਹੋ, ਤਾਂ ਜੋ ਆਪਣੀ ਜ਼ਿੰਦਗੀ ਦਾ ਨਿਰਵਾਹ ਕਰ ਸਕੋ। ਦੁਬਾਰਾ ਕਰੋ ਜੀ।
ਅ, ਦੁਬਾਰਾ ਤੋਂ।
ਹਾਂਜੀ।
ਅੱਛਾ ਜੀ, ਮੇਰਾ ਨਾਮ ਸਿਮਰਨਪ੍ਰੀਤ ਸਿੰਘ ਹੈ ਜੀ ਤੇ ਅਸੀਂ ਕਲਾਸਿਕ ਫਿਸ਼ ਵਰਲਡ ਤੋਂ ਬਿਲੋਂਗ ਕਰਦੇ ਹਾਂ ਜੀ। ਉੱਥੇ ਸਾਡਾ ਹੋਲਸੇਲ ਦਾ ਕੰਮ ਹੈਗਾ ਜੀ। ਅਸੀਂ ਸ਼ੁਰੂ ਰਿਟੇਲ ਸ਼ਾਪ ਤੋਂ ਕੀਤਾ ਸੀਗਾ as a fish keeper. ਇਹ ਨਾਰਮਲ ਸ਼ਾਪ ਸੀਗੀ, ਸਾਡਾ ਕੋਈ ਇੰਨਾ ਕੋਈ ਕੰਮ ਨਹੀਂ ਸੀਗਾ। ਉਸ ਤੋਂ ਬਾਅਦ ਸਲੋਲੀ ਸਲੋਲੀ ਗਰੋ ਹੁੰਦਾ ਜੀ, ਬੰਦਾ ਸਲੋਲੀ ਸਲੋਲੀ ਗਰੋ ਕਰ ਸਕਦਾ ਹੈ। ਮੋਰਟੈਲਿਟੀ ਵਗੈਰਾ ਜਾਂ ਬਿਜ਼ਨਸ ਦੇ ਵਿੱਚ ਪ੍ਰੋਬਲਮ ਮਾੜੀ ਮੋਟੀ ਆਉਂਦੀ ਆਉਂਦੀ ਹੈ ਜੀ ਸਟਾਰਟਿੰਗ ਦੇ ਵਿੱਚ। ਇਹਨੂੰ ਛੱਡ ਕੇ ਆਪਾਂ ਕਰ ਨਹੀਂ ਸਕਦੇ ਕਿ ਹਾਂ ਵੀ ਇਹ ਮੋਰਟੈਲਿਟੀ ਆਈ ਤਾਂ ਛੱਡ ਦਿਓ ਕੰਮ। ਉਹਨੂੰ ਥੋੜ੍ਹਾ ਫੇਸ ਕਰਨਾ ਹੀ ਪੈਂਦਾ। ਉਸ ਤੋਂ ਬਾਅਦ ਫਿਰ ਸਲੋਲੀ ਸਲੋਲੀ ਬੰਦਾ ਅੱਗੇ ਵੱਧਦਾ ਜਾਂਦਾ ਹੈ। ਇਹੀ ਚੀਜ਼ ਹੈ ਜੀ। ਅਸੀਂ ਸਟਾਰਟਿੰਗ ਕੀਤਾ ਇੱਕ ਐਜ਼ ਅ ਪ੍ਰੈਕਟੀਕਲ ਤੋਂ ਕਿ ਹਾਂ ਵੀ ਪ੍ਰੈਕਟੀਕਲ ਕਰ ਕਰਕੇ ਹੀ ਅੱਗੇ ਵਧੇ ਹਾਂ। ਨਾ ਕੋਈ ਸਟੱਡੀ ਸੀ, ਨਾ ਕੋਈ ਇੱਦਾਂ ਕੋਰਸ ਵਗੈਰਾ ਸੀ, ਕੁਛ ਨਹੀਂ ਸੀ ਸਾਡੇ ਵੇਲੇ। ਮਤਲਬ ਘੱਟੋ ਘੱਟ ਪੰਦਰਾਂ ਤੋਂ ਵੀਹ ਸਾਲ ਪੁਰਾਣੀ ਗੱਲ ਹੈ ਜੀ। ਇੱਥੋਂ ਹੀ ਸਟਾਰਟ ਕੀਤਾ।
ਤੇ ਕੀ ਸ਼ਾਪ ਦਾ ਨਾਮ ਕੀ ਹੈ ਜੀ?
ਕਲਾਸਿਕ ਫਿਸ਼ ਵਰਲਡ ਮੇਰੀ ਸ਼ਾਪ ਦਾ ਨਾਮ ਹੈ ਜੀ ਤੇ ਫੋਨ ਨੰਬਰ ਹੈਗਾ ਜੀ eight one four six four six double zero one zero zero
one ਵਨ ਜੀ
ਦੁਬਾਰਾ ਰਿਪੀਟ ਕਰਨਾ sir.
ਸਿਕਸ ਸਿਕਸ ਰਹਿ ਗਿਆ ਜ਼ੀਰੋ ਦੇ ਮੂਹਰੇ,
ਦੁਬਾਰਾ। ਹੂੰ
eight one four six four six
zero ਦੇ ਮੂਹਰੇ six four ਦੇ ਨਹੀਂ,
Eight one four six four six
double zero
ਇੱਥੇ ਨਹੀਂ, ਇੱਥੇ ਜ਼ੀਰੋ ਹੀ ਹੈ।
double zero
one zero
ਹਾਂ, ਇਹ double zero ਦੇ ਮੂਹਰੇ ਸਿਕਸ,
one
zero.
Double zero ਦੇ ਮੂਹਰੇ ਸਿਕਸ।
जाओ यहाँ पे, कम कम मैडम आ जाए,
ਬਸ ਸਿਮਰਨਪ੍ਰੀਤ ਸਿੰਘ।
आ जाओ आ जाओ, दोनों आ जाओ,
ਸਿਮਰਨ ਪ੍ਰੀਤ ਸਿੰਘ। ਪ੍ਰੀਤ ਸਿੰਘ।
आप भी आ जाओ। कुर्सी
ਕੁਐਸਚਨ ਪੁੱਛ ਲਈਏ ਤੁਹਾਨੂੰ ਕੋਈ ਇੱਕ ਦਾ?
ਜੀ ਜ਼ਰੂਰ।
ਇਹ ਜਿਹੜਾ ਪ੍ਰੋਜੈਕਟ ਹੈ ਜੀ ਤੁਸੀਂ ਇਹ ਚਾਲੂ ਕੀਤਾ, ਇਹ ਘੱਟ ਤੋਂ ਘੱਟ ਕਿੰਨੇ ਪੈਸੇ ਸ਼ੁਰੂ ਹੋ ਸਕਦਾ?
ਸਰ, ਇਹ ਆਪਣੀ ਆਪਣੀ ਫਲੈਕਸੀਬਿਲਟੀ ਹੈ। ਜਦੋਂ ਸਟਾਰਟਿੰਗ ਤੋਂ ਤੁਸੀਂ ਕਰੋਗੇ, ਤੁਹਾਡਾ ਤੀਹ ਚਾਲੀ ਹਜ਼ਾਰ ਦੀ ਰਨਿੰਗ ਅਮਾਉਂਟ ਤੋਂ ਸਟਾਰਟ ਹੋ ਜਾਏਗਾ। ਤੁਸੀਂ ਅੰਤ ਨਹੀਂ ਕਰਨਾ ਤਾਂ ਜਿੰਨਾ ਮਰਜ਼ੀ ਲਗਾ ਲਓ ਜੀ, ਕੋਈ ਅੰਤ ਨਹੀਂ ਹੈਗਾ ਇਸ ਵਰਾਇਟੀ ਬਹੁਤ ਹੈ ਅੱਜ ਦੀ ਡੇਟ 'ਚ ਇਹਦੇ ਵਿੱਚ।
ਜਿਹੜੇ ਅੱਜ ਟ੍ਰੇਨੀ ਆਏ ਆ, ਇਹ ਮਤਲਬ ਜਿਹੜੇ ਹੈਗੇ ਆਰਥਿਕ ਤੌਰ ਤੇ ਪਛੜੇ ਹੋਏ ਵਰਗਾਂ ਨੂੰ ਬਿਲੋਂਗ ਕਰਦੇ, ਖਾਸ ਕਰਕੇ ਜਿਨ੍ਹਾਂ ਦੀ ਆਰਥਿਕ ਹੈਗੀ ਆਰਥਿਕ ਲੈਵਲ ਹੈਗਾ ਉਹ ਮਾਈਨਸ ਜ਼ੀਰੋ ਤੋਂ ਸ਼ੁਰੂ ਹੁੰਦਾ, ਜ਼ੀਰੋ ਤਾਂ ਬਹੁਤ ਵੱਡੀ ਗੱਲ ਹੈਗੀ ਹੈ।
ਹੂੰ ਹੂੰ ਜੀ ਜੀ।
ਸੋ ਅਸੀਂ ਕਹਿੰਦੇ ਵੀ ਇਹ ਇਹ ਜੇ ਸ਼ੁਰੂ ਕਰਨ ਤਾਂ ਕਿੰਨਾ ਘੱਟ ਤੋਂ ਘੱਟ ਕਰ ਸਕਦੇ, ਇਹਨਾਂ ਲਈ ਜਿਹੜੇ ਸ਼ਬਦ ਤੁਹਾਡੇ ਚਾਹੀਦੇ।
ਸਟਾਰਟਿੰਗ ਤਾਂ ਸਰ ਪਹਿਲਾਂ ਤੁਹਾਨੂੰ ਐਜ਼ ਅ ਟ੍ਰੇਨਿੰਗ ਲੈਣੀ ਜ਼ਰੂਰੀ ਹੈ, ਐਜ਼ ਅ ਪ੍ਰੈਕਟੀਕਲ ਕਰਨਾ ਜ਼ਰੂਰੀ ਹੈ। ਕਿਸੇ ਸ਼ਾਪ ਤੇ ਲੱਗ ਕੇ ਕੁਝ ਵੀ ਕਰਕੇ ਤੁਸੀਂ ਕਹੋ ਕਿ ਪ੍ਰੈਕਟੀਕਲ ਲਓ। ਤੁਸੀਂ ਸਟਾਰਟਿੰਗ 'ਚ ਹੀ ਆਪਣਾ ਬਿਜ਼ਨਸ ਖੋਲ੍ਹ ਕੇ ਬਹਿ ਜਾਓਗੇ, ਘਾਟਾ ਖਾ ਲਓਗੇ। ਜੇ ਜ਼ੀਰੋ ਤੋਂ ਜੇ ਉੱਠਣ ਵਾਲੇ ਬੰਦੇ ਦੀ ਗੱਲ ਕਰ ਰਹੇ ਹਾਂ, ਫਿਰ ਉਹਨਾਂ ਦਾ ਹੋਰ ਨੀਚੇ ਡਾਊਨ ਜਾਣ ਦਾ ਮਤਲਬ ਆਉਂਦਾ ਹੈ। ਤੁਸੀਂ ਪਹਿਲਾਂ ਟ੍ਰੇਨਿੰਗ ਲਓ, ਤੁਹਾਨੂੰ ਤਾਂ ਕਿ ਬਾਅਦ ਚੋਂ ਘਾਟਾ ਨਾ ਹੋਵੇ। ਤੁਸੀਂ ਸਟਾਰਟਿੰਗ ਤਾਂ ਵੀਹ ਤੀਹ ਹਜ਼ਾਰ, ਚਾਲੀ ਹਜ਼ਾਰ ਤੋਂ ਕਰ ਸਕਦੇ ਹੋ, ਦੋ ਦੋ ਤਿੰਨ ਤਿੰਨ ਪੀਸ ਰੱਖ ਕੇ। ਫਿਰ ਜਿਸ ਹਿਸਾਬ ਨਾਲ ਤੁਹਾਡੀ ਅੱਗੇ ਅੱਗੇ ਆਉਂਦੀ ਹੈ, ਉਸ ਹਿਸਾਬ ਨਾਲ ਤੁਸੀਂ ਅੱਗੇ ਵਧਾ ਸਕਦੇ ਹੋ।
ਮੈਂ ਅਹ, ਸਿਮਰਨ ਦੀ ਗੱਲ 'ਚ ਇੱਕ ਐਡ ਕਰਨਾ ਚਾਹਾਂਗੀ, ਹੈ ਨਾ? ਜਿੱਦਾਂ ਤੁਸੀਂ ਕਿਹਾ ਵੀ ਮੇਰੇ ਕੋਲ ਇਨਵੈਸਟਮੈਂਟ ਕਰਨ ਲਈ ਕੁਝ ਵੀ ਨਹੀਂ ਹੈ, ਰੁਪਇਆ ਵੀ ਨਹੀਂ ਹੈ। ਉਹਨਾਂ ਨੇ ਜਵਾਬ ਤਾਂ ਦਿੱਤਾ, ਮੈਂ ਉਹਨੂੰ ਥੋੜਾ ਜਿਹਾ ਹੋਰ ਸਟਰੈਂਥਨ ਕਰਾਂਗੀ ਕਿ ਤੁਸੀਂ ਅੱਜ ਟ੍ਰੇਨਿੰਗ ਲੈ ਕੇ ਜਾ ਰਹੇ ਹੋ, ਸਾਡਾ ਕੋਈ ਪੈਸਾ ਨਹੀਂ ਲੱਗ ਰਿਹਾ, ਨੌਲੇਜ ਵੱਧ ਰਹੀ ਹੈ ਸਾਰੀ। ਜਿੰਨੀ ਜਿੰਨੀਆਂ ਸ਼ੋਪਸ ਨੇ, ਤੁਸੀਂ ਉੱਥੇ ਜਾ ਕੇ ਅਰਨਿੰਗ ਤੋਂ ਸਟਾਰਟ ਕਰ ਸਕਦੇ ਹੋ ਰਾਦਰ ਦੈਨ ਪੈਸਾ ਲਾ ਕੇ। ਅਰਨਿੰਗ ਤੋਂ ਸਟਾਰਟ ਕਿੱਦਾਂ? ਤੁਸੀਂ ਸਿੱਖ ਲਿਆ ਐਕਵੇਰੀਅਮ ਕਿੱਦਾਂ ਬਣਾਉਣਾ ਹੈ, ਐਕਵੇਰੀਅਮ ਦੀ ਮੇਨਟੇਨੈਂਸ ਕਿੱਦਾਂ ਕਰਨੀ ਹੈ, ਠੀਕ ਹੈ।
ਜੀ ਜੀ
ਹੁਣ ਤੁਸੀਂ ਬੰਦੇ ਰੱਖੇ ਹੋਏ ਹੈ, ਕਿੰਨੇ ਬੰਦੇ ਰੱਖੇ ਹੋਏ ਹੈ?
ਬਿਲਕੁਲ ਜੀ, ਛੇ ਸੱਤ ਬੰਦੇ।
ਛੇ ਸੱਤ ਬੰਦੇ ਰੱਖੇ ਆ। ਉਹ ਛੇ ਸੱਤ ਬੰਦੇ ਦੁਕਾਨ ਤੇ ਤਾਂ ਨਹੀਂ ਬੈਠੇ ਰਹਿੰਦੇ। ਦੁਕਾਨ ਦੇ ਨਾਲ ਨਾਲ, ਜਿੱਦਾਂ ਤੁਹਾਨੂੰ ਮੈਂ ਪਹਿਲੇ ਦਿਨ ਹੀ ਦੱਸਿਆ ਸੀ ਕਿ ਐਕਵੇਰੀਅਮ ਮੇਨਟੇਨੈਂਸ ਦਾ ਜਿਹੜਾ ਕੰਮ ਹੈ, ਘਰਾਂ 'ਚ ਜਾ ਕੇ ਕਿਸੇ ਹੋਰ ਜਗ੍ਹਾ 'ਤੇ ਲੱਗਿਆ, ਉੱਥੇ ਜਾ ਕੇ ਤੁਸੀਂ ਮੇਨਟੇਨੈਂਸ ਕਰਨੀ ਹੈ। ਉਹਦੇ ਨਾਲ ਕੀ ਹੈ, ਤੁਸੀਂ ਕੀ ਇਨਵੈਸਟ ਕੀਤਾ? ਕੁਝ ਵੀ ਨਹੀਂ, ਨੌਲੇਜ ਲਈ ਹੈ ਬਸ। ਤੁਸੀਂ ਇਹਨਾਂ ਨਾਲ ਜਾਣਾ ਹੈ, ਇਹਨਾਂ ਨਾਲ ਜੁੜੋਗੇ ਤੇ ਇਹ ਤੁਹਾਨੂੰ ਅੱਗੋਂ ਇੰਗੇਜ ਕਰ ਦੇਣਗੇ ਹੋਰ ਪੰਜ ਘਰਾਂ ਨਾਲ, ਦਸ ਘਰਾਂ ਨਾਲ, ਤਾਂ ਤੁਹਾਡਾ ਸ਼ੁਰੂ ਵਿੱਚ ਹੀ ਅਰਨਿੰਗ ਸ਼ੁਰੂ ਹੋ ਗਈ, ਪਲੱਸ ਐਕਸਪਰਟ ਹੋ ਜਾਓਗੇ ਹੌਲੀ ਹੌਲੀ। ਜਿਹੜੀ ਪੂੰਜੀ ਲਾਉਣ ਦੀ ਗੱਲ ਹੈ, ਉਹ ਸੈਕਿੰਡ ਸਟੈਪ ਹੈ। ਅਸੀਂ ਨਹੀਂ ਲਾ ਸਕਦੇ, ਪਰ ਉਹਨੂੰ ਸੋਚ ਕੇ ਆਪਾਂ ਬਹਿ ਨਹੀਂ ਜਾਣਾ। ਸੋ ਸਾਡੇ ਕੋਲ ਇੱਕ ਫਲੈਕਸੀਬਿਲਿਟੀ ਆ ਗਈ ਨਾ, ਗੁਣ ਆ ਗਿਆ ਸਾਡੇ ਕੋਲ। ਹੁਣ ਅਸੀਂ ਜਾ ਕੇ ਲੋਕਾਂ ਨਾਲ ਅਟੈਚ ਅਟੈਚ ਹੋ ਗਏ ਨਾ ਆਪਾਂ ਇੱਕ ਤਰ੍ਹਾਂ ਦੇ। ਸੋ ਸਲੋਲੀ ਸਲੋਲੀ ਤੁਸੀਂ ਉਹਨੂੰ, ਇਹਨਾਂ ਨੇ ਕਿਹਾ ਤੀਹ ਜਾਂ ਚਾਲੀ ਹਜ਼ਾਰ ਤੋਂ ਜਿੱਦਾਂ ਤੁਸੀਂ ਇਨਵੈਸਟ ਕਰਕੇ ਸ਼ੁਰੂਆਤ ਤੋਂ ਕਰ ਸਕਦੇ ਹੋ। ਪਹਿਲੇ ਅਰਨ ਕਰੋ ਥੋੜਾ ਜਿਹਾ, ਉਹਦੇ ਚੋਂ ਬਚਾਓ, ਉਹਦੇ ਚੋਂ ਤੀਹ ਚਾਲੀ ਵੀ ਨਹੀਂ ਲਾਣਾ। ਤੁਹਾਨੂੰ ਮੈਂ ਕਿਹਾ ਸੀ ਤੁਹਾਡੇ ਘਰ ਜੋ ਪਿਆ ਹੋਇਆ ਸਾਜੋ ਸਮਾਨ, ਉਹਨੂੰ ਹੀ ਯੂਜ਼ ਕਰੋ। ਤੁਸੀਂ ਦੇਖਿਆ ਬੱਚੇ ਦੇਣ ਵਾਲੀਆਂ ਮੱਛੀਆਂ ਦੇਖੀਆਂ ਲਾਈਬ੍ਰੇਰੀ 'ਚ? ਉਹਨੂੰ ਕਿੰਨੀ ਜਗ੍ਹਾ ਚਾਹੀਦੀ ਹੈ, ਕਿੰਨਾ ਸਾਈਜ਼ ਹੈ ਮੱਛੀਆਂ ਦਾ? ਦੋ ਪ੍ਰਜਾਤੀਆਂ ਦੀਆਂ ਰੱਖ ਲਓ, ਵੀਹ ਬਰੂਡਰ ਲੈ ਆਓ ਸ਼ੁਰੂਆਤ ਤੇ। ਅੱਜ ਦੀ ਡੇਟ ਚਲੋ ਬਰੂਡਰ ਵਧੀਆ ਤੋਂ ਵਧੀਆ ਇੱਕ ਬਰੂਡਰ ਤੁਹਾਨੂੰ ਵੀਹ ਰੁਪਏ ਦਾ ਪਿਆ, ਵੀਹ ਇੰਟੂ ਵੀਹ ਚਾਰ ਸੌ ਰੁਪਇਆ।
ਠੀਕ ਕਹਿ ਰਹੀ ਹਾਂ ਮੈਂ? ਚਾਰ ਸੌ ਰੁਪਇਆ ਉਹ ਲਾਇਆ, ਪਲੱਸ ਤੁਹਾਡਾ ਕੰਟੇਨਰ ਘਰ ਹੀ ਹੈ ਤੁਹਾਡੇ ਕੋਲ, ਉਹਦੇ ਤੇ ਕੋਈ ਇਨਵੈਸਟਮੈਂਟ ਨਹੀਂ ਕੀਤੀ। ਉਹਨੂੰ ਸਿਰਫ ਹਜੇ ਪਾਲੋ ਕੋਲ ਪਲਿਆ, ਨਾਲ ਹੀ ਤੁਹਾਨੂੰ ਪਤਾ ਲੱਗ ਜਾਣਾ ਕਿ ਬਰੀਡਿੰਗ ਦੀ ਮੈਨੂੰ ਹੋਰ ਹੋ ਗਈ। ਮਤਲਬ ਤੁਸੀਂ ਇਹ ਨਾ ਸੋਚੋ ਕਿ ਪਹਿਲੇ ਸ਼ੁਰੂਆਤ ਤੇ ਹੀ ਮੈਂ ਪੰਜਾਹ ਹਜ਼ਾਰ ਰੁਪਏ ਦੀ ਇਨਵੈਸਟਮੈਂਟ ਕਰਨੀ ਹੈ। ਆਪਾਂ ਕਰਨੀ ਨਹੀਂ, ਆਪਾਂ ਉਨੀ ਹੀ ਕਰਨੀ ਹੈ ਜਿੰਨਾ ਮੇਰੇ ਕੋਲ ਹੈਗਾ। ਕਿਉਂ ਸਿਮਰਨ?
ਜੀ ਬਿਲਕੁਲ।
ਠੀਕ ਹੈ।
ਸਿਮਰਨ ਜੀ, ਆਪਣੇ ਕਿੰਨੀਆਂ ਪ੍ਰਜਾਤੀਆਂ ਜਿਹੜੀਆਂ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਲੋਕ ਜ਼ਿਆਦਾ ਚਾਹੁੰਦੇ ਆ, ਜਿਹੜੀਆਂ ਜ਼ਿਆਦਾ ਚੱਲਦੀਆਂ?
ਨਹੀਂ, ਅੱਜ ਦੀ ਡੇਟ ਦੇ ਵਿੱਚ ਜਿਹੜੀ ਪੰਜਾਬ ਦੀ ਪ੍ਰਜਾਤੀ ਤੋਂ ਲੋਕੀ ਕਾਫੀ ਉੱਠ ਚੁੱਕੇ ਆ ਜੀ। ਅੱਜ ਕੱਲ੍ਹ ਇੰਪੋਰਟ ਨੂੰ ਇੱਥੇ ਬਰੀਡ ਕਰਕੇ ਇਹਨੂੰ ਵਧਾਉਣਾ ਚਾਹੁੰਦੇ ਆ ਜੀ। ਪੰਜਾਬ ਵਾਲੀ ਪ੍ਰਜਾਤੀ ਤਿੰਨ ਚਾਰ ਸਾਲ ਪਹਿਲਾਂ ਤੱਕ ਵਧੀਆ ਚੱਲ ਰਹੀ ਸੀ, ਬਟ ਅੱਜ ਦੀ ਡੇਟ 'ਚ ਇੰਪੋਰਟ ਜ਼ਿਆਦਾ ਚੱਲਦੀ ਹੈ ਜੀ। ਲੋਕੀ ਬਾਹਰੋਂ ਉਹਦੇ ਬਰੂਡਰ ਮੰਗਵਾ ਕੇ ਇੱਥੇ ਬਰੀਡ ਕਰਕੇ ਉਹਨਾਂ ਨੂੰ ਸੇਲ ਕਰਨਾ ਜ਼ਿਆਦਾ ਪ੍ਰੈਫਰ ਕਰਦੇ ਆ, ਕਿਉਂਕਿ ਉਹਦੇ 'ਚ ਇੱਕ ਤਾਂ ਪ੍ਰੋਫਿਟ ਅੱਛਾ ਹੈ ਔਰ ਉਹਦੇ ਵਿੱਚ ਇੱਕ ਨਾਮ ਬਣਦਾ ਕਿ ਹਾਂ ਵੀ ਬੰਦਾ ਇੱਥੇ ਬਰੀਡਿੰਗ ਕਰ ਰਿਹਾ। ਇੱਕ ਲੋਕਲ ਬਰੀਡ ਤਾਂ ਹਰ ਕੋਈ ਕਰ ਲੈਂਦਾ ਹੈ ਜੀ, ਜਿਹੜੀ ਆਪਣੀ ਬਾਹਰਲੀ ਹੈ ਉਹਨੂੰ ਕਰਨਾ ਔਖਾ ਹੈ, ਮੇਨ ਗੱਲ ਇਹ ਹੈ।
ਮੇਰੇ ਖਿਆਲ ਉਹਨਾਂ ਦੇ ਕਹਿਣ ਦਾ ਇਹੀ ਸੀਗਾ ਕਿ ਜਿਹੜੇ ਇੱਥੇ ਦੇ ਲੋਕ ਨੇ, ਤੁਹਾਡੇ ਕੋਲ ਕਿੰਨੀਆਂ ਕੁ ਵੈਰਾਈਟੀਆਂ ਦੀ ਡਿਮਾਂਡ ਆਉਂਦੀ ਹੈ?
ਡਿਮਾਂਡ ਹਰ ਇੱਕ ਚੀਜ਼ ਦੀ ਆਉਂਦੀ ਹੈ ਜੀ।
ਹੂੰ
ਨਾਰਮਲ ਤੋਂ ਨਾਰਮਲ ਫਿਸ਼ ਦੀ ਵੀ ਡਿਮਾਂਡ ਆਉਂਦੀ ਹੈ, ਕਿਉਂਕਿ ਹਰ ਇੱਕ ਬਿਗਨਰ ਵੀ ਹੈਗਾ ਆ, ਹਰ ਇੱਕ ਐਕਸਪਰਟ ਵੀ ਹੈਗਾ ਆ। ਪਹਿਲਾਂ ਬਿਗਨਰ ਤਾਂ ਸਟਾਰਟ ਹੁੰਦਾ ਇੱਕ ਨਾਰਮਲ ਫਿਸ਼, ਸਸਤੀ ਫਿਸ਼ ਤੋਂ, ਉਸ ਤੋਂ ਬਾਅਦ ਹੀ ਅੱਗੇ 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 ਵੱਧਦਾ ਹੈ ਜੀ। ਔਰ ਤੇ ਘੱਟੋ ਘੱਟ ਨਹੀਂ ਤਾਂ ਸੌ ਤੋਂ ਡੇਢ ਸੌ ਵੈਰਾਈਟੀ ਆਪਣੇ ਇੱਥੇ ਲੋਕਲ ਦੀ ਹੀ ਵਿਕਦੀ ਹੈ, ਜਿਹੜੀ ਲੋਕਲ ਨੇ, ਇੰਪੋਰਟ ਹਜੇ ਅਲੱਗ ਨੇ।
ਹੂੰ
ਠੀਕ ਹੈ ਜੀ। ਕੋਈ ਹੋਰ ਕੁਐਸਚਨ ਜੀ?
ਦੱਸੋ ਹੋਰ ਬਾਕੀ। ਨਹੀਂ ਨਹੀਂ ਉਹਨਾਂ ਨੂੰ ਪੁੱਛੋ ਨਾ ਵੀ ਤੁਸੀਂ ਪੱਚੀ ਸਾਲ ਪਹਿਲੇ ਜਾਂ ਪੰਦਰਾਂ ਸਾਲ ਪਹਿਲੇ ਕੰਮ ਸ਼ੁਰੂ ਕੀਤਾ, ਜਦ ਤੁਸੀਂ ਸ਼ੁਰੂ ਕੀਤਾ ਸੀ ਉਦੋਂ ਤੁਹਾਡੇ ਮਨ ਵਿੱਚ ਕੀ ਸੀਗਾ? ਇਹ ਤੁਹਾਡੇ ਮਨ 'ਚ ਹੋਣਾ ਚਾਹੀਦਾ ਸਵਾਲ।
ਉਦੋਂ ਪ੍ਰੋਬਲਮ ਕੀ ਕੀ ਆਈਆਂ, ਜਿਹੜੀਆਂ ਫੇਸ ਕੀਤੀਆਂ, ਮੋਟੀਵੇਟ ਮੋਟੀਵੇਟ ਕਿੱਥੋਂ ਹੋਏ?
ਪਹਿਲੇ ਪੁੱਛੋ ਵੀ ਤੁਸੀਂ ਇਹਦੇ ਵਿੱਚ ਆਏ ਕੀ ਸੋਚ ਕੇ ਆਏ ਸੀ, ਕਿੱਥੋਂ ਹੋਏ, ਹੈਨਾ? ਤੁਸੀਂ ਆਪਣਾ ਥੋੜਾ ਜਿਹਾ
ਮੋਟੀਵੇਟ ਇਨ ਦਾ ਸੈਂਸ ਜੇ ਛੋਟੇ ਹੁੰਦੇ ਤੋਂ ਇਹੀ ਹੁੰਦਾ ਕਿ ਕੋਈ ਬਿਜ਼ਨਸ ਦੇ ਵਿੱਚ ਸੈੱਟ ਹੋਣਾ, ਆਪਾਂ ਜੋਬ ਵਗੈਰਾ ਕਰਨੀ, ਕੁਝ ਆਪਣਾ ਅੱਗੇ ਫਿਊਚਰ ਬਣਾਉਣਾ ਹੈ, ਹਨਾ। ਸਟਾਰਟਿੰਗ ਦੇ ਵਿੱਚ ਕਰਨਾ ਹੀ ਕੁਛ ਨਾ ਕੁਛ ਪੈਂਦਾ। ਮੇਰੇ ਫਾਦਰ ਦਾ ਇਹੀ ਕੰਮ ਸੀਗਾ, ਉਹ ਰਿਟੇਲ ਸ਼ਾਪ ਰਨ ਕਰਦੇ ਸੀਗੇ ਨਾਲ, ਮੈਂ ਨਾਲ ਲੱਗ ਗਿਆ ਜੀ, ਉਹਨੂੰ ਐਕਸਪੈਂਡ ਕਰ ਲਿਆ ਜੀ, ਮੈਂ ਆਪਣਾ ਜਰੀਆ ਬਣਾ ਲਿਆ। ਇਹੀ ਚੀਜ਼ ਹੈ ਜੀ, ਹੋਰ ਕੁਛ ਨਹੀਂ ਹੈਗਾ।
ਤੇ ਸਿਮਰਨ ਜੀ, ਫਿਰ ਜਿਹੜੀ ਹੈਗੀ ਆ ਤੁਸੀਂ ਸਜਾਵਟੀ ਮੱਛੀ ਜਿਹੜੀ ਮੰਗਵਾ ਰਹੇ ਆ, ਇਹ ਕੋਈ ਬਾਹਰਲੇ ਸੂਬਿਆਂ ਤੋਂ ਮੰਗਵਾ ਰਹੇ ਆ ਜਾਂ ਕੋਈ ਬਾਹਰ ਮਤਲਬ ਕਿਸੇ ਆਊਟ ਆਫ ਕੰਟਰੀ ਮੰਗਵਾ ਰਹੇ ਆ?
ਆਜੋ ਬੈਠੋ।
ਅ ਲੋਕਲ ਜਿਹੜੀ ਬਰੀਡ ਆ ਸਾਰੀ ਕੈਲਕਟਾ ਤੋਂ ਆਉਂਦੀ ਹੈ ਜੀ, ਤੇ ਬਾਕੀ ਚੇਨਈ ਐਂਡ ਬੰਬੇ ਤੋਂ ਇੰਪੋਰਟ ਆਈਟਮ ਆਉਂਦੀਆਂ ਨੇ, ਜਿਹੜੀਆਂ ਬਾਹਰੋਂ ਇੰਪੋਰਟ ਹੁੰਦੀਆਂ ਨੇ, ਉੱਥੇ ਇੰਪੋਰਟਰਸ ਹੈਗੇ ਨੇ ਤੇ ਸਾਰਿਆਂ ਨਾਲ ਆਪਣਾ ਲਿੰਕ ਹੈਗਾ, ਅਸੀਂ ਸਾਰਿਆਂ ਤੋਂ ਮੰਗਵਾਉਂਦੇ ਹਾਂ
ਇੱਕ ਹੋਰ ਥੋੜ੍ਹੀ ਜਿਹੀ ਜਾਣਕਾਰੀ ਵੀ ਜਿਹੜਾ ਇਹਦਾ ਰੇਟ ਹੈਗਾ ਉਹ ਘੱਟ ਤੋਂ ਘੱਟ ਕਿੰਨਾ ਕੁ ਹੈ ਤੇ ਵੱਧ ਤੋਂ ਵੱਧ ਸਜਾਵਟੀ ਮੱਛੀ ਦਾ ਕਿੰਨਾ ਕੁ ਹੈ, ਜਾਣਕਾਰੀ ਹਿੱਤ।
ਜੀ। ਕੋਈ ਹੂੰ ਸਟਾਰਟਿੰਗ ਸਟਾਰਟਿੰਗ ਤਾਂ ਸਰ ਇੱਦਾਂ ਹੈ, ਦੋ ਤਿੰਨ ਰੁਪਏ ਤੋਂ ਵੀ ਸਟਾਰਟ ਹੋ ਜਾਂਦੀ ਹੈ ਐਂਡ ਬਿਲਕੁਲ ਸਸਤੀ ਤੋਂ ਸਸਤੀ, ਔਰ ਅੰਤ ਹੀ ਕੋਈ ਹੈ ਨਹੀਂ, ਜਿੰਨਾ ਮਰਜ਼ੀ ਉੱਪਰ ਲੈ ਜਾਓ।
ਹੂੰ
ਇੱਕ ਇੱਕ ਲੱਖ ਦੀ, ਡੇਢ ਡੇਢ ਲੱਖ ਦੀ ਮੱਛੀ ਵੇਚੀ ਹੋਈ ਹੈ ਅਸੀਂ, ਕੋਈ ਚੱਕਰ ਹੀ ਨਹੀਂ ਉਹਦਾ। ਹਰ ਕੋਈ ਪੈਸਾ ਖਰਚਾ, ਹਰ ਕੋਈ ਨੂੰ ਬਹੁਤ ਸ਼ੌਂਕ ਹੈ ਲੋਕਾਂ ਨੂੰ ਇੱਥੇ ਉਸ ਚੀਜ਼ ਦਾ, ਲੁਧਿਆਣੇ ਦੇ ਵਿੱਚ ਹੀ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ। That major advantage ਕੀ ਰਹੀਆਂ, ਡਿਸਐਡਵਾਂਟੇਜ ਕੀ ਰਹੀਆਂ, ਨੈਗੇਟਿਵ ਖਿਆਲ ਵੀ ਆਏ ਹੋਣੇ ਆ, ਕਦੀ ਇਹ ਵੀ ਆਇਆ ਕਿ ਬੰਦ ਕਰਦਾ ਕੰਮ, ਨਹੀਂ ਚੱਲਣਾ ਮੇਰੇ ਕੋਲ?
ਨਹੀਂ, ਮੇਰਾ ਨਹੀਂ ਆਇਆ ਜੀ।
ਉਹ ਵੀ ਦੱਸਣਾ ਹੈ ਤੁਸੀਂ ਵੀ ਇਹਨਾਂ ਦੀ ਕਰਕੇ, ਫਿਰ ਆਪਾਂ ਤੁਹਾਡੀ ਕਰਦੇ ਹਾਂ।
ਹਾਂ, ਸ਼ੋਰ ਸ਼ੋਰ।
ਦੱਸੋ ਹੁਣ, ਉਦੋਂ ਸੀਗੇ।
ਸਟਾਰਟਿੰਗ 'ਚ ਤਾਂ ਮੈਡਮ ਇੱਦਾਂ ਹੈ ਕਿ ਦੋ ਹਜ਼ਾਰ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਦੋਂ ਮੈਂ ਸਕੂਲ ਪੜ੍ਹਦਾ ਸੀਗਾ ਜੀ।
ਹੂੰ ਹੂੰ ਨਹੀਂ ਸੀ।
ਉਦੋਂ ਲੋਕਾਂ ਨੂੰ ਨੌਲੇਜ ਨਹੀਂ ਹੁੰਦੀ ਸੀ, ਜੋ ਉੱਥੇ ਪਿਆ ਹੁੰਦਾ ਸੀ ਉਹੀ ਚੱਕ ਕੇ ਉਹਨਾਂ ਨੇ ਲੈ ਜਾਣਾ ਸ਼ੌਪ ਤੋਂ।
ਹੂੰ
ਹੁਣ ਅੱਜ ਦੀ ਡੇਟ ਦੇ ਵਿੱਚ ਨੈੱਟ ਇੰਨਾ ਵੱਧ ਗਿਆ ਆ, ਸੋਸ਼ਲ ਮੀਡੀਆ ਇੰਨਾ ਐਕਸਪੈਂਡ ਹੋ ਗਿਆ ਆ।
ਹੂੰ ਪੜ੍ਹ ਕੇ ਆਉਂਦੇ ਸਾਰੇ ਪਹਿਲੇ।
ਹਾਂ, ਸਾਰੇ ਪੜ੍ਹ ਕੇ ਆਉਂਦੇ ਆ, ਪਲੱਸ ਸਾਨੂੰ ਵਰਾਇਟੀ ਦੱਸਦੇ ਆ ਕਿ ਇਹ ਵਰਾਇਟੀ ਚਾਹੀਦੀ ਹੈ ਤੇ ਇੱਦਾਂ ਦੀ ਚਾਹੀਦੀ ਹੈ।
ਹੂੰ
ਲੋਕੀ ਅੱਜ ਕੱਲ੍ਹ ਇਹ ਨਹੀਂ ਕਰਦੇ ਕਿ ਹਾਂ ਵੀ ਇੱਥੋਂ ਪਈ ਹੈ ਤੇ ਚੱਕ ਕੇ ਲੈ ਗਏ, ਉਹ ਅਲੱਗ-ਅਲੱਗ ਡਿਮਾਂਡ ਕਰਦੇ ਨੇ।
ਹੂੰ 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 ਫਰਕ ਪਿਆ।
ਇਹ ਚੀਜ਼ ਦਾ ਬਹੁਤ ਮਤਲਬ ਫਰਕ ਪਿਆ ਆ। ਹਾਂਜੀ ਹਾਂਜੀ ਐਡਵਾਂਟੇਜਸ ਇਹੀ ਹੈ ਜੀ, ਇਹ ਨਾਲ ਆਪਣਾ ਬਿਜ਼ਨਸ ਹੋਰ ਐਕਸਪੈਂਡ ਹੋ ਰਿਹਾ ਹੈ, ਠੀਕ ਹੈ, ਲੋਕਾਂ ਨੂੰ ਹੋਰ ਅਵੇਅਰਨੈਸ ਪੈ ਰਹੀ ਹੈ, ਹਵੇ ਆਪਣਾ ਨੌਲੇਜ ਮਿਲਦੀ ਪਈ ਹੈ। ਅਤੇ ਜੇ ਤੁਸੀਂ ਕਹੋ ਡਿਸਐਡਵਾਂਟੇਜਸ, ਡਿਸਐਡਵਾਂਟੇਜਸ ਹਜੇ ਤੱਕ ਕੋਈ ਨਹੀਂ ਆਈ ਜੀ। ਇਸ ਨਾਲ ਇਸ ਵਾਧਾ ਹੀ ਪਿਆ ਵਾ, ਕੋਈ ਇਹਦਾ ਘਟਦਾ ਨਹੀਂ ਪਿਆ।
ਤੁਸੀਂ ਵੀ ਕਦੇ ਨਹੀਂ ਸੋਚਿਆ ਜਦੋਂ ਚਲੋ ਫਾਦਰ ਸਾਹਿਬ ਰਿਟੇਲ ਕਰਦੇ ਸੀਗੇ, ਹੈਨਾ, ਫਿਰ ਤੁਸੀਂ ਜਦੋਂ ਆਏ ਫਿਰ ਸਲੋਲੀ ਸਲੋਲੀ ਤੁਸੀਂ ਉਹਨੂੰ ਵਧਾਇਆ, ਹੁਣ you are a wholesaler, ਤੇ ਕਦੇ ਵੀ ਨਹੀਂ ਲੱਗਿਆ ਕਿ ਨਹੀਂ ਆ ਮੈਂ ਕਿੱਥੇ ਪੰਗਾ ਲੈ ਲਿਆ?
ਹੂੰ ਨਹੀਂ, ਇੱਦਾਂ ਨਹੀਂ ਜੀ, ਉਹ ਸਟਾਰਟਿੰਗ 'ਚ ਹੁੰਦਾ ਹੈ ਜੀ। ਸਟਾਰਟਿੰਗ ਜਦੋਂ ਘਾਟਾ ਹੋਵੇ, ਜਦੋਂ ਖੱਜਲ ਖੁਆਰੀ ਹੋਵੇ ਬੰਦੇ ਨੂੰ ਨਾ, ਆਪਾਂ ਛੋਟੀ ਉਮਰ ਦੇ ਵਿੱਚ ਕੀਤਾ ਸਟਾਰਟ, ਤਾਂ ਉਦੋਂ ਤਾਂ ਹੁੰਦਾ ਹੈ ਜੀ।
ਸਟਾਰਟਿੰਗ 'ਚ ਹੁੰਦਾ ਹੈ। ਹੂੰ ਹੂੰ ਹੂੰ
ਉਸ ਤੋਂ ਬਾਅਦ ਜਦੋਂ ਹੌਲੀ ਹੌਲੀ ਨੌਲੇਜ ਪੈਂਦੀ, ਫਿਰ ਉਸ ਹਿਸਾਬ ਨਾਲ ਸੈਟਿੰਗ ਬਣ ਜਾਂਦੀ ਹੈ ਹਰ ਪਾਸੇ। ਉਹੀ ਚੀਜ਼ ਮੇਨ ਹੈ।
ਅੱਛਾ ਚਲੋ, ਖੱਜਲ ਖਵਾਰੀ ਦੇ ਕਿਹੜੇ ਕਿਹੜੇ ਕਾਰਨ ਹੋ ਸਕਦੇ ਆ?
ਖੱਜਲ ਖੁਆਰੀ ਦੇ ਇਨ ਸੈਂਸ ਇਹ ਹੁੰਦਾ ਜੀ, ਜਿੱਦਾਂ ਫਿਸ਼ਿਜ਼ ਡੈੱਡ ਬਹੁਤ ਵੱਡਾ ਚਾਂਸ ਹੈ ਜੀ, ਕਿਉਂਕਿ ਆਪਣੀ ਪੂੰਜੀ ਸਾਰੀ ਉੱਥੇ ਲੱਗੀ ਹੁੰਦੀ ਹੈ ਔਰ ਉਹੀ ਉਹ ਬਿਮਾਰ ਹੋ ਜਾਏ ਜਾਂ ਕੁਛ ਹੋ ਜਾਏ, ਕਿਉਂਕਿ ਸਟਾਰਟਿੰਗ ਸਾਨੂੰ ਵੀ ਕੁਛ ਨੌਲੇਜ ਥੋੜ੍ਹੀ ਸੀ ਕਿ ਇਹਨੂੰ ਕਿੱਦਾਂ ਆਪਾਂ ਰੱਖਣਾ, ਕਿੱਦਾਂ ਕਰਨਾ, ਉਹਦੇ ਵਿੱਚ ਮੇਨ ਪ੍ਰੋਬਲਮ ਇਹੀ ਆਉਂਦੀ ਹੈ ਜੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇੱਕ ਨੋਰਮਲ ਜਿਹੜੀ ਆਪਾਂ ਐਕਸੈਸਰੀ ਟਾਈਪ ਨੂੰ ਕਹਿ ਲੈਂਦੇ ਹਾਂ, ਉਹਦੇ 'ਚ ਤਾਂ ਕੋਈ ਨੁਕਸਾਨ ਹੀ ਨਹੀਂ ਹੈ।
ਹੂੰ
ਉਹ ਪਈ ਅੱਜ ਨਹੀਂ ਤਾਂ ਕੱਲ੍ਹ ਵਿਕ ਜੂਗੀ, ਨਹੀਂ ਤਾਂ ਪਰਸੋਂ ਵਿਕ ਜੂਗੀ, ਉਹਦਾ ਕੋਈ ਪ੍ਰੋਬਲਮ ਨਹੀਂ ਹੈ।
ਹੂੰ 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 ਹੂੰ
ਔਰ ਫਿਸ਼ ਤੋਂ ਬਿਨਾਂ ਐਕਸੈਸਰੀ ਵੀ ਨਹੀਂ ਵਿਕਣੀ, ਫਿਸ਼ਿਸ ਵਿਕਣਗੀਆਂ ਤਾਂ ਐਕਸੈਸਰੀ ਵਿਕਣੀ।
ਹੂੰ ਤਾਂ ਐਕਸੈਸਰੀ ਵੀ ਟਿਕੂ।
ਬਿਲਕੁਲ ਬਿਲਕੁਲ।
ਹੂੰ ਹੂੰ ਹਾਂਜੀ, ਹੁਣ ਜਿਹੜੇ ਇਹਨਾਂ ਨੇ ਇਹ ਚੀਜ਼ਾਂ ਦੱਸੀਆਂ ਉਹਦੇ ਬਾਰੇ ਤੁਹਾਨੂੰ ਕੁਝ ਲੱਗਦਾ ਹੋਏ ਪੁੱਛਣਾ ਹੈ? ਸ਼ਾਬਾਸ਼, ਪੁੱਛੋ ਪੁੱਛੋ।
ਮੈਡਮ, ਇੱਕ ਚੀਜ਼ ਹੈ, ਜਿੱਦਾਂ ਹੁਣ ਤਕਰੀਬਨ ਹੀ ਸਾਰੇ ਪਿੰਡਾਂ ਤੋਂ ਨੇ, ਇਹਨਾਂ ਦੀਆਂ ਸ਼ੋਪ ਤਾਂ ਸ਼ਹਿਰ ਦੇ ਵਿੱਚ ਆ, ਹੈਗੇ ਵੀ ਵੱਡੇ ਸ਼ਹਿਰਾਂ ਦੇ ਵਿੱਚ ਆ।
ਹਾਂ। ਹੂੰ
ਹੁਣ ਆਪਾਂ ਨੂੰ ਵੀ, ਸਾਨੂੰ ਵੀ ਇਹ ਵੀ ਮਤਲਬ ਵੀ ਸ਼ਹਿਰ ਦੇ ਵਿੱਚ ਵੀ ਜ਼ਿਆਦਾ ਦੁਕਾਨ ਉੱਥੇ ਕਿਰਾਏ 'ਤੇ ਲੈਣੀ ਪਊਗੀ ਇਹ ਚੀਜ਼ ਵਾਸਤੇ ਵੀ, ਉਹ ਆਪਾਂ ਨੂੰ ਲੋਕੇਸ਼ਨ ਵੀ ਮੈਟਰ ਕਰੂਗੀ ਇਸ ਚੀਜ਼ ਦੀ, ਕਿਉਂਕਿ ਇਹ ਚੀਜ਼ ਉੱਥੇ ਹੀ ਜ਼ਿਆਦਾ ਮਤਲਬ ਵਿਕੂਗੀ ਵੀ ਜਿੱਥੇ ਲੋਕਾਂ ਦਾ ਆਉਣਾ ਜਾਣਾ ਬਾਹਲਾ ਆ।
ਹਾਂ ਹਾਂ, ਦੱਸੋ ਦੱਸੋ।
ਹੁਣ ਪਿੰਡ ਦੇ ਵਿੱਚੋਂ ਤਾਂ ਕੋਈ ਮੱਛੀਆਂ ਲੈਣ ਆਊਗਾ ਨਹੀਂ ਗਾ।
ਹੂੰ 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 ਤੁਸੀਂ ਪਹਿਲੇ ਕੋਸ਼ਿਸ਼ ਕਰੋ ਆਨਸਰ ਦੇਣ ਦੀ, ਫਿਰ ਮੈਂ ਦੇਵਾਂਗੀ, ਤੁਸੀਂ ਵੀ ਦੇਣ ਦਈਓ।
ਮੈਂ ਦੱਸਦਾ ਜੀ, ਇੱਦਾਂ ਨਹੀਂ ਹੈ ਜੀ।
ਮੈਂ ਮੈਂ ਦੇ ਸਕਦਾ ਜੀ।
ਜੇ ਤੁਸੀਂ ਕਹਿੰਦੇ ਹੋ ਕਿ ਪਿੰਡ ਦੇ ਵਿੱਚ ਰਹਿੰਦੇ ਹੋ, ਤਾਂ ਪਿੰਡਾਂ ਦੇ ਵਿੱਚ ਸਾਡੇ ਨਾਲ ਘੱਟੋ ਘੱਟ ਨਹੀਂ ਤਾਂ ਸੌ ਤੋਂ ਵੱਧ ਬੰਦਾ ਜੁੜਿਆ ਹੋਇਆ ਜਿਹੜਾ ਪਿੰਡਾਂ ਦੇ ਵਿੱਚ ਸ਼ੋਪ ਕਰ ਰਿਹਾ।
ਨਹੀਂ, ਸ਼ੋਪ ਤਾਂ ਕਰਦੇ ਆ, ਪਰ ਵੀ ਮਤਲਬ ਵੀ ਪੂਰੇ ਵੀ ਉਹ ਨਹੀਂ ਹੈ ਵੀ ਉੱਥੇ ਕਰਾਊਡਿੰਗ ਨਹੀਂ ਹੈਗੀ ਗੀ ਪਿੰਡਾਂ ਦੇ ਵਿੱਚ।
ਹਾਂ, ਅਗਰ ਤੁਸੀਂ ਕਹੋਗੇ ਕਿ ਮੈਂ, ਹਾਂ ਮੈਂ ਵੀ ਦੱਸ ਰਿਹਾ, ਅਗਰ ਤੁਸੀਂ ਕਹੋਗੇ ਕਿ ਮੈਂ ਵੱਡਾ ਕੰਮ ਕਰਨਾ ਚਾਹੁੰਦਾ, ਉਹ ਤਾਂ ਫਿਰ ਸ਼ਹਿਰ ਹੀ ਆਪਾਂ ਨੂੰ ਮੇਨ ਹੈਗਾ ਕਿ ਉਹਦੇ ਵਿੱਚ ਸਾਰਾ ਤੁਹਾਨੂੰ ਆਉਣ ਜਾਣ ਕਰਨਾ, ਉਹ ਸਾਰਾ ਕੁਝ ਹੁੰਦਾ ਹੈ।
ਹਾਂਜੀ।
ਜੇ ਤੁਹਾਡੇ ਕੋਲ ਪ੍ਰੋਪਰ ਸਮਾਨ ਹੈਗਾ, ਨੌਲੇਜ ਹੈਗੀ, ਤੁਹਾਡੇ ਪਿੰਡਾਂ ਦੇ ਵਿੱਚ ਵੀ ਸ਼ਹਿਰਾਂ ਤੋਂ ਬੰਦੇ ਵੀ ਆ ਸਕਦੇ ਨੇ, ਐਡੀ ਕੋਈ ਪ੍ਰੋਬਲਮ ਨਹੀਂ ਹੈ।
ਹੂੰ ਹੂੰ
ਇਹ ਤੁਹਾਡੇ ਉੱਤੇ ਤੁਸੀਂ ਕਿੰਨਾ ਕੁ ਉਹਨੂੰ ਖਿੱਚ ਸਕਦੇ ਹੋ, ਮੇਨ ਜ਼ਰੂਰੀ ਹੈ।
ਹਾਂਜੀ,
ਆਪਦਾ ਨਾਮ, ਕਿੱਥੋਂ ਆਏ ਹੋ,
ਅਹ
ਮੋਬਾਈਲ ਨੰਬਰ,
ਇਹ ਨਾਲ ਦੂਜਾ ਕੰਮ ਵੀ ਚੱਲ ਰਿਹਾ।
ਇਹ ਇਹ ਸਾਰਾ ਮੋਬਾਈਲ ਨੰਬਰ, ਸਭ ਕੁਝ।
Mobile number.
ਮੇਰਾ ਨਾਮ ਪੁਨੀਤ ਕਪੂਰ ਹੈ ਜੀ। ਫਿਸ਼ ਫਨ ਤੋਂ ਮੈਂ ਆਇਆ ਜਲੰਧਰ।
Fish fun Jalandhar.
Fish fun Jalandhar, nine four one seven zero zero one nine one nine, ਚੁਰਾਨਵੇਂ ਇੱਕ ਸੌ ਸੱਤਰ ਜ਼ੀਰੋ ਉੱਨੀ ਉੱਨੀ।
ਇੱਕ ਮਿੰਟ ਸਰ, ਦੁਬਾਰਾ ਬੋਲਿਓ, ਥੋੜ੍ਹਾ ਸਲੋ ਕਰ।
ਹਾਂ, ਚਲੋ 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 ਚਲੋ।
Fish fun,
Fish fun
Jalandhar ਜੀ।
Jalandhar ਕਿੱਥੇ ਕਰਕੇ ਹੈ ਤੁਹਾਡਾ?
ਗੁਜਰਾਲ ਨਗਰ।
ਗੁਜਰਾਤ।
ਤੁਸੀਂ ਬਾਹਰ ਲੈ ਜਾਓ ਥੋੜੀ ਦੇਰ, ਜੇ ਤੰਗ ਕਰ ਰਹੀ ਹੈ।
ਗਜਰਾਲ ਨਗਰ।
ਅੱਛਾ।
ਹਾਂਜੀ ਸਰ ਜੀ, ਦਿਓ ਜੀ ਜਾਣਕਾਰੀ ਸਾਨੂੰ।
ਹਾਂ, ਜਿਹੜੀ ਲੋਕੇਸ਼ਨ ਦੀ ਗੱਲ ਕਰ ਰਹੇ ਹੋ ਨਾ, ਲੋਕੇਸ਼ਨ ਡੈਫੀਨੇਟਲੀ ਮੈਟਰ ਕਰਦੀ ਹੈ, ਪਰ ਉਸ ਤੋਂ ਇਲਾਵਾ ਨੌਲੇਜ ਜਿਹੜੀ ਹੈ ਨਾ, ਉਹ ਸਭ ਤੋਂ ਪ੍ਰੈਫਰੇਬਲੀ ਨੌਲੇਜ ਮੈਟਰ ਕਰਦੀ ਸਭ ਤੋਂ ਜ਼ਿਆਦਾ। ਅਗਰ ਤੁਹਾਨੂੰ ਕੋਈ ਚੀਜ਼ ਦੀ ਨੌਲੇਜ ਹੈ ਔਰ ਲੋਕੇਸ਼ਨ ਬੇਸ਼ੱਕ ਇੰਟੀਰੀਅਰ ਵੀ ਹੈ, ਮੈਂ ਨਹੀਂ ਸਮਝਦਾ ਕਿ ਕੋਈ ਕਸਟਮਰ ਤੁਹਾਡੇ ਕੋਲ ਨਹੀਂ ਪਹੁੰਚੇਗਾ। ਡੈਫੀਨੇਟਲੀ ਕਸਟਮਰ ਤੁਹਾਡੇ ਕੋਲ ਪਹੁੰਚੇਗਾ because of your knowledge, ਕਿ ਤੁਹਾਡੇ ਕੋਲ ਕੁਆਲਿਟੀ ਅੱਛੀ ਮੇਨਟੇਨ ਹੋਏਗੀ ਕਿਉਂਕਿ ਤੁਹਾਡੇ ਨੌਲੇਜ ਹੈ। ਲੋਕੇਸ਼ਨ ਕੋਈ ਖਾਸ ਮੈਟਰ ਨਹੀਂ ਕਰਦੀ, ਮੈਂ ਜੋ ਸਮਝਦਾ ਜੀ। ਤੁਸੀਂ ਦਸ ਸਮਾਨ ਰੱਖ ਰੱਖ ਲਓ, ਹਜ਼ਾਰ ਸਮਾਨ ਰੱਖ ਲਓ, ਦਸ ਲੱਖ ਰੁਪਏ ਲਗਾ ਦਿਓ ਉਹਦੇ 'ਚ, ਅਗਰ ਤੁਹਾਨੂੰ ਪਤਾ ਹੀ ਕੁਝ ਨਹੀਂ ਹੈ ਤਾਂ ਕੋਈ ਫਾਇਦਾ ਨਹੀਂ ਹੈ ਉਹਦਾ। ਇਸ ਕਰਕੇ ਸਮਝ ਹੋਣੀ ਬਹੁਤ ਜ਼ਰੂਰੀ ਹੈ ਜੀ। ਬੇਸ਼ੱਕ ਤੁਸੀਂ ਇੰਟੀਰੀਅਰ ਬੈਠੋ, ਘਰ ਬੈਠੇ ਕੰਮ ਚਲੋ, ਬਹੁਤ ਲੋਕ ਹੈ ਘਰ ਬੈਠੇ ਕੰਮ ਚਲਾ ਰਹੇ, ਕੋਈ ਫਰਕ ਨਹੀਂ ਹੈ ਜੀ ਉਹਦੇ 'ਚ।
ਨਹੀਂ, ਪਰ ਸੁਸਾਇਟੀ ਦਾ ਤਾਂ ਫਰਕ ਪੈਂਦਾ ਨਹੀਂ। ਜਿੱਥੇ ਆਰਥਿਕ ਤੌਰ ਤੇ ਸਾਊਂਡ ਲੋਕ ਹੈ, ਜਿੱਥੇ ਗਿਆਨਵਾਨ ਲੋਕ ਆ, ਜਿੱਥੇ ਪੜ੍ਹੇ ਲਿਖੇ ਲੋਕ ਆ, ਉਹ ਇਸ ਤਰ੍ਹਾਂ ਦੇ ਸ਼ੌਂਕ ਹੈ ਜਿਹੜੇ ਪਾਲਦੇ ਸਜਾਵਟੀ ਮੱਛੀ ਦੇ।
ਹੂੰ ਨਹੀਂ ਨਹੀਂ, ਇਹ ਇਹ ਕੋਈ ਇੱਦਾਂ ਦੀ ਚੀਜ਼ ਨਹੀਂ ਹੈ ਰੈਂਡਮਲੀ ਤੁਸੀਂ ਪਰਚੇਜ਼ ਕਰੋਗੇ। ਕੋਈ ਇੱਕ ਦਫਾ ਕਿਸੇ ਨੇ ਕਿਸੇ ਦੇਖਿਆ, ਉਹ ਆਏਗਾ ਜੀ ਮੈਂ ਲੈਣੀ ਹੈ, ਉਹ ਸਰਚ ਕਰੇਗਾ, ਜਿੱਦਾਂ ਇਹਨਾਂ ਨੇ ਕਿਹਾ ਸਰਚ ਕਰਦੇ, ਨੈਟ 'ਤੇ ਸਰਚ ਕਰਦੇ ਕਿੱਥੋਂ ਮਿਲੇਗੀ, ਕਿੱਥੋਂ ਮਿਲੇਗੀ, ਇੱਕ ਲਿੰਕ ਮਿਲੇਗਾ, ਦੂਸਰਾ ਮਿਲੇਗਾ, ਤੀਸਰੇ ਨੇ ਆਪਣੇ ਆਪ ਕਹਿਣਾ ਜੀ ਉੱਥੇ ਜਾਓ, ਉੱਥੇ ਬਹੁਤ ਅੱਛੀ ਚੀਜ਼ ਹੈ। ਅੱਛੀ ਚੀਜ਼ ਦਾ ਮਤਲਬ ਹੈਲਦੀ ਫਿਸ਼ ਹੈ, ਨੌਲੇਜੇਬਲ ਪਰਸਨ ਹੈ, ਠੀਕ ਹੈ ਨਾ।
ਹੂੰ
ਅਗਰ ਆਦਮੀ ਅਨਪੜ੍ਹ ਆਦਮੀ ਬੈਠਾ ਜਿਹਨੂੰ ਪਤਾ ਹੀ ਨਹੀਂ, ਸਿਰਫ ਉਹ ਬਿਜ਼ਨਸ ਕਰਨ ਲਈ ਬੈਠਾ। ਅੱਜ ਡੇਟ 'ਚ ਬਹੁਤ ਸਾਰੇ ਲੋਕ ਜਿਹੜਾ ਫਿਸ਼ ਦਾ ਕੰਮ ਕਰ ਰਹੇ, ਬਿਜ਼ਨਸ ਕਰ ਰਹੇ, ਕਮੋਡਿਟੀ ਵੇਚ ਰਹੇ, ਫਿਸ਼ ਨਹੀਂ ਵੇਚ ਰਹੇ।
ਹੂੰ
ਫਿਸ਼ ਦੀ ਨੌਲੇਜ ਨਹੀਂ ਹੈ ਉਹਨਾਂ ਲਈ, ਬਿਜ਼ਨਸ ਹੈ। ਆਲੂ ਪਿਆਜ਼ ਅਸੀਂ ਤੋਲ ਕੇ ਦੇਤਾ ਦੇਤਾ, ਕਸਟਮਰ ਕੋਲ ਜਾ ਕੇ ਫਿਸ਼ ਅਗਰ ਸਰਵਾਈਵ ਹੀ ਨਹੀਂ ਕੀਤੀ ਤਾਂ ਫਾਇਦਾ ਕੀ ਹੋਇਆ, ਠੀਕ ਹੈ ਨਾ। ਅਗਰ ਮਰ ਗਈ, ਅਗਰ ਉਹ ਆਨਸਰੇਬਲ ਨਹੀਂ ਹੈ ਦੁਕਾਨਦਾਰ, ਤਾਂ ਉਹਦਾ ਕੋਈ ਫਾਇਦਾ ਨਹੀਂ। ਅਗਰ ਪਿੰਡ 'ਚ ਵੀ ਬੈਠ ਕੇ ਕੋਈ ਅਗਰ ਦੇ ਰਿਹਾ, ਡੈਫੀਨੇਟਲੀ ਉਹ ਚੱਲੇਗਾ ਜੀ ਕੰਮ।
ਸਰ, ਇਹ ਵੀ ਹੋ ਸਕਦਾ ਵੀ ਜਿਵੇਂ ਪਿੰਡਾਂ ਦੇ ਵਿੱਚ ਕੋਈ ਮੇਲੇ ਲੱਗਦੇ ਆ, ਕੋਈ ਸੈਮੀਨਾਰ ਲੱਗਦੇ ਆ, ਉੱਥੇ ਆਪਾਂ ਆਪਣਾ ਸਟਾਲ ਵਗੈਰਾ ਲਗਾ ਕੇ ਇੱਕ ਐਜ਼ ਏ ਐਡਵਰਟਾਈਜ਼ਮੈਂਟ ਸਾਡੀ ਹੋ ਜਾਏਗੀ, ਪਲੱਸ ਸਾਡੇ ਨਾਲ ਕਸਟਮਰ ਵੀ ਜੁੜ ਜਾਏਗਾ।
ਇਹ ਮਾਰਕੀਟਿੰਗ ਮਾਰਕੀਟਿੰਗ ਹੈ ਜੀ, ਡੈਫੀਨੇਟਲੀ
ਉਹ ਤਾਂ ਹੈ ਹੀ।
ਬਿਲਕੁਲ ਜੁੜੇਗਾ ਜੀ, ਡੈਫੀਨੇਟਲੀ ਜੁੜੇਗਾ।
ਈਵਨ ਦੇਖੋ ਜਿੱਦਾਂ
ਜੇ ਸਾਡੇ ਕੋਲ ਕਸਟਮਰ ਉੱਥੇ ਘੱਟ ਹੈ ਸੈਂਟਰ 'ਤੇ, ਤੇ ਅਸੀਂ ਕੋਈ ਨਾ ਕੋਈ ਐਫਰਟ ਤਾਂ ਨਾਲ ਕਰ ਸਕਦੇ ਨੇ।
ਦੇਖੋ, ਮੈਂ ਮੈਂ ਘਰ ਤੋਂ ਸਟਾਰਟ ਕੀਤਾ ਸੀਗਾ। ਫਸਟ ਮੈਂ ਐਗਜ਼ੀਬਿਸ਼ਨ 'ਚ ਲਗਾਈ ਸੀਗੀ ਜੀ।
ਜੀ।
ਐਗਜ਼ੀਬਿਸ਼ਨ 'ਚ ਮੈਂ ਐਕਵੇਰੀਅਮ ਲਗਾਏ, ਤਿੰਨ ਚਾਰ ਲਗਾਏ, ਬਹੁਤ ਅੱਛਾ ਰਿਸਪੌਂਸ ਆਇਆ। ਈਵਨ ਮੈਨੂੰ ਦੋ ਤਿੰਨ ਸਾਲ ਲੱਗੇ ਦੁ- ਦੁਕਾਨ ਆਉਣ 'ਚ, ਹਾਂ, ਸੈਟਲ ਕਰਨ 'ਚ।
ਸਰ ਜੀ ਜੀ।
ਤੇ ਸ਼੍ਰੀਮਾਨ ਜੀ, ਫਿਰ ਤੁਸੀਂ ਕੋਈ ਇੰਟਰਨੈਸ਼ਨਲ ਮੰਡੀ ਦੇ ਵਿੱਚ ਜਾਂ ਇੰਟਰਨੈਸ਼ਨਲ ਨੈਸ਼ਨਲ ਜਿਹੜੀ ਕੋਈ ਐਗਜ਼ੀਬਿਸ਼ਨ ਲੱਗੀ, ਉਹਦੇ 'ਚ ਵੀ ਕਿਤੇ ਕੋਈ ਪ੍ਰਦਰਸ਼ਨ ਕੀਤਾ?
ਨਹੀਂ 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 ਨਹੀਂ, ਮੈਂ ਐਗਜ਼ੀਬਿਸ਼ਨ ਸਿਰਫ ਲੋਕਲ ਜਲੰਧਰ 'ਚ ਹੀ।
ਕੋਈ ਨੈਸ਼ਨਲ ਲੈਵਲ ਤੇ ਆਪਣੇ ਇੱਧਰ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ?
ਨਹੀਂ ਨਹੀਂ, ਐਗਜ਼ੀਬਿਸ਼ਨ 'ਚ ਨਹੀਂ ਮੈਂ ਕਦੇ ਗਿਆ ਜੀ।
ਐਗਜ਼ੀਬਿਸ਼ਨ।
ਤੁਸੀਂ ਕਰ ਸਕਦੇ ਹੋ, ਬਟ ਤੁਸੀਂ ਕਰ
ਸੈਮੀਨਾਰ ਜ਼ਰੂਰ ਅਟੈਂਡ।
ਤੁਸੀਂ ਪਾਰਟੀਸਪੇਟ ਕੀਤਾ ਸਿਮਰਨ ਜੀ?
ਸਕਦੇ ਹੋ। ਹਾਂਜੀ, ਤੁਸੀਂ ਕਰ ਸਕਦੇ ਹੋ, ਅਸੀਂ ਵੀ ਕੀਤਾ ਹੈ। ਜੇ ਤੁਸੀਂ ਸਟਾਰਟਿੰਗ 'ਚ ਕਰੋਗੇ ਨਹੀਂ ਠੀਕ ਹੈਗਾ,
ਹਾਂ,
ਹੂੰ
ਤੁਹਾਨੂੰ ਨੌਲੇਜ ਆ ਗਈ, ਤੁਸੀਂ ਸੇਲ ਕਰਨਾ ਸਟਾਰਟ ਕਰਤਾ, ਉਹਨੂੰ ਐਕਸਪੈਂਡ ਕਰਨ ਲਈ ਤੁਸੀਂ ਪੈਟ ਫੇਅਰ 'ਚ ਜਾ ਸਕਦੇ ਹੋ, ਡੌਗ ਸ਼ੋਅ 'ਚ ਜਾ ਸਕਦੇ ਹੋ, ਇੰਟਰਨੈਸ਼ਨਲ ਨੇ ਸਾਰੇ, ਜਿੱਥੇ ਮਰਜ਼ੀ ਜਾਓ, ਕੋਈ ਚੱਕਰ ਨਹੀਂ।
ਬਹੁਤ ਚੱਲਦੇ ਜੀ ਐਗਜ਼ੀਬਿਸ਼ਨ, ਬਹੁਤ ਚੱਲਦੀ ਰਹਿੰਦੀ।
ਈਵਨ ਦੇਖੋ ਜਿੱਦਾਂ ਕਿਹਾ ਨਾ ਐਗਜ਼ੀਬਿਸ਼ਨ ਤੁਸੀਂ ਆਪਣੇ ਕੋਈ ਲੱਗਿਆ ਸੀ, ਤੁਸੀਂ ਵੀ ਕਿਹਾ ਜਿਵੇਂ ਅਸੀਂ ਆਪਣੀ ਲੋਕਲ, ਹੁਣ ਯੂਨੀਵਰਸਿਟੀ ਦਾ ਕਿਸਾਨ ਮੇਲਾ ਹੁੰਦਾ ਹੈ
ਹਾਂ
ਜੀ।
ਸਾਲ 'ਚ ਦੋ ਵਾਰ, ਉਹ ਤੁਹਾਡੇ ਲਈ ਇੱਕ ਬਹੁਤ ਵਧੀਆ ਪਲੇਟਫਾਰਮ ਹੈ।
ਦੋ ਵਾਰ ਆਉਂਦਾ।
ਹੁਣ ਤੁਸੀਂ ਸਾਡੇ ਨਾਲ ਜੁੜ ਗਏ ਹੋ, ਤੁਹਾਨੂੰ ਮੈਂ ਇੱਕ ਵੇ ਆਊਟ ਦੱਸ ਦਿੰਦੀ ਹਾਂ ਫਰਦਰ, ਇਹ ਤੁਹਾਡੇ ਕੰਮ ਆਏਗਾ।
ਜੀ
ਜਿੱਦਾਂ ਆਪਾਂ ਕਹਿ ਰਹੇ ਹਾਂ, ਤੁਸੀਂ ਸਾਡੇ ਟ੍ਰੇਨੀ ਹੋ ਗਏ, ਸਾਡੇ ਨਾਲ ਜੁੜ ਗਏ, ਤੁਸੀਂ ਜਾ ਕੇ ਥੋੜਾ ਜਿਹਾ ਕੰਮ ਸ਼ੁਰੂ ਕੀਤਾ ਹੈ ਨਾ, ਸ਼ੁਰੂ ਕਰ ਲਿਆ, ਚਾਹੇ ਐਕਵੇਰੀਅਮ ਬਣਾਉਣ ਵਾਲਾ ਕਰ ਲਿਆ, ਉਹਨੂੰ ਡੈਕੋਰੇਟ ਕੀਤਾ ਵਧੀਆ, ਜਾਂ ਮੱਛੀ ਨਾਲ ਸਟਾਰਟ ਕੀਤਾ, ਤੇ ਤੁਸੀਂ as a as our trainee ਆਪਣਾ ਇੱਕ ਸਟੋਲ ਲਾ ਸਕਦੇ ਹੋ। ਸਟੋਲ ਲਾ ਲਿਆ, ਹੁਣ ਯੂਨੀਵਰਸਿਟੀ ਮੇਲੇ ਤੇ ਸਟੋਲ ਲਾਉਣ ਲਈ ਪੈਸੇ ਲੈਂਦੀ ਹੈ, ਪਰ ਜੇ ਤੁਸੀਂ ਸਾਡੇ ਟ੍ਰੇਨੀਜ਼ ਹੋਵੋਗੇ ਤੁਹਾਨੂੰ ਫ੍ਰੀ ਆਫ ਕੋਸਟ ਸਟੋਲ ਮਿਲੇਗਾ, ਠੀਕ ਹੈ। ਉੱਥੇ ਤੁਸੀਂ ਆਪਣਾ ਬਣਾਇਆ ਹੋਇਆ ਲਿਆਓ, ਪ੍ਰਦਰਸ਼ਨ ਕਰੋ, ਉਹ ਕੀ ਹੋ ਗਿਆ, ਫਸਟ ਸਟੈਪ ਹੋ ਗਿਆ।
ਜੀ
ਉੱਥੇ ਲੱਖਾਂ ਦੀ ਗਿਣਤੀ 'ਚ ਲੋਕ ਆਉਂਦੇ ਆ ਮੇਲੇ 'ਚ, ਔਰ ਹਰ ਬੰਦਾ ਹਰ ਸਟਾਲ ਕੋਸ਼ਿਸ਼ ਕਰਦਾ ਮੈਂ ਵਿਜ਼ਿਟ ਕਰਾਂ।
ਜੀ ਮੈਮ,
ਤੁਸੀਂ ਉਹਨੂੰ ਅੱਛੀ ਚੀਜ਼ ਲੈ ਕੇ ਆਏ ਹੋ, ਇੱਕ ਵਾਰ ਕੰਟੈਕਟ ਬਣ ਗਿਆ ਤੁਹਾਡਾ, ਫਿਰ ਕੀ ਹੈ ਇਹਦੇ ਵਿੱਚ ਕੀ ਹੋ ਫਲੈਕਸੀਬਲ। ਤੁਸੀਂ ਉੱਥੇ ਲਾਇਆ ਵੀ ਮੈਂ ਇੱਕ ਸਟੈਂਡਰਡ ਸਾਈਜ਼ ਦੇ ਤਿੰਨ ਚਾਰ ਐਕਵੇਰੀਅਮ, ਲੋਕ ਹੁਣ ਕਸਟਮਾਈਜ਼ ਕਰਾਉਂਦੇ ਆ ਕਿ ਮੇਰੇ ਕੋਲ ਇਹ ਜਗ੍ਹਾ ਪਈ ਹੈ ਜੀ, ਇਹਦਾ ਐਕਵੇਰੀਅਮ ਬਣਾਓ। ਤੁਹਾਡੀ ਕੀ ਹੈ ਵਿੱਚ, ਤੁਹਾਡੀ ਨੌਲੇਜ ਹੈ, ਨੌਲੇਜ ਹੀ ਹੈ ਨਾ ਟੈਕਨੀਕਲ, ਕਿ ਮੈਂ ਸ਼ੀਸ਼ੇ ਨੂੰ ਜੋੜਨਾ ਕਿੱਦਾਂ ਹੈ, ਮੈਨੂੰ ਪ੍ਰੋਪਰਲੀ ਜੋੜਨਾ ਆਏ, ਪ੍ਰੋਪਰਲੀ ਡੈਕੋਰੇਟ ਕਰਨਾ ਆਏ, ਇੱਕ ਇਨੋਵੇਟਿਵ ਮਾਈਂਡ ਹੈ। ਉਹ ਕਹਿੰਦਾ ਵੀ ਮੈਨੂੰ ਇਹੋ ਜਿਹਾ ਹੀ ਬਣਾ ਦਿਓ। ਤੁਸੀਂ ਉਹਦੇ 'ਚ ਆਪਣਾ ਪ੍ਰੋਫਿਟ, ਜਿੰਨਾ ਪ੍ਰੋਫਿਟ ਮਾਰਜਿਨ ਤਾਂ ਤੁਹਾਡੇ ਤੇ ਹੈ, ਹੈ ਨਾ।
ਡੈਫੀਨਿਟਲੀ,
ਜਿੱਦਾਂ ਸਿਮਰਨ ਨੇ ਗੱਲ ਕੀਤੀ, ਅੱਜ ਤੋਂ ਜੇ ਆਪਾਂ ਪੰਦਰਾਂ ਵੀਹ ਸਾਲ ਪਹਿਲੇ ਦੇਖੀਏ ਤਾਂ ਸਾਨੂੰ ਬਹੁਤ ਜ਼ਿਆਦਾ ਨੌਲੇਜ ਨਹੀਂ ਸੀ। ਹੁਣ due to social media, Google, knowledge is there. ਉਹ ਤੁਹਾਡੇ ਕੋਲ ਮੰਗਦੇ ਆ ਵੀ ਇਹ ਚੀਜ਼ ਮੈਨੂੰ ਚਾਹੀਦੀ ਹੈ, ਪਰ ਉਹਨੂੰ ਆਪ ਤਾਂ ਨਹੀਂ ਉਹਨੇ ਬਣਾਉਣਾ, ਬਣਵਾਉਣਾ ਤੁਹਾਡੇ ਕੋਲ ਹੀ ਹੈ। You know ਕਿ ਮੇਰਾ ਐਕਚੁਅਲ ਉਹਦੇ 'ਚ ਕੀ ਹੈ। ਆਪਾਂ, ਮੈਂ ਪਹਿਲੇ ਦਿਨ ਵੀ ਕਿਹਾ ਸੀ, ਅਸੀਂ ਬਿਜ਼ਨਸ ਕਰਨਾ ਹੈ ਪਰ ਅਸੀਂ ਗੁੰਮਰਾਹ ਨਹੀਂ ਕਰਨਾ ਕਿਸੇ ਨੂੰ। ਚਾਹੇ ਸਬਜ਼ੀ ਦੀ ਗੱਲ ਲੈ ਲਓ, ਜੇ ਜੇ ਇੱਕ ਸਬਜ਼ੀ ਵੇਚਣ ਵਾਲਾ ਸਹੀ ਚੀਜ਼ ਦਿੰਦਾ ਹੈ, ਥੋੜੇ ਜਿਹੇ ਪੈਸੇ ਵੱਧ ਵੀ ਲਾਉਂਦਾ ਹੈ, ਕੰਪੈਰੀਜ਼ਨ ਹੁੰਦਾ ਨਾ, ਉਹਦੀ ਬਹੁਤ ਵਧੀਆ ਫਰੈਸ਼ ਸਬਜ਼ੀ ਹੈ, ਦੋ ਰੁਪਏ ਵੱਧ ਵੀ ਲਏਗਾ ਤਾਂ ਮੈਂ ਖਰਚਣ ਨੂੰ ਤਿਆਰ ਹਾਂ, ਠੀਕ ਹੈ।
ਬਿਲਕੁਲ
ਉਦਾਂ ਹੀ ਇਹਦੇ 'ਚ ਹੈ, ਤੁਸੀਂ ਸਮਾਨ ਵਧੀਆ ਦਿੱਤਾ ਪਰ ਉਹਨੂੰ ਐਦਾਂ ਗਾਈਡ ਨਹੀਂ ਕਰਨਾ ਕਿ ਉਹਦਾ ਵੈਸੇ ਨੁਕਸਾਨ ਹੋ ਜਾਏ, ਉਹ ਫਿਰ ਤੁਹਾਡੇ ਕੋਲ ਆਵੇ। ਉਹ ਦੂਜੀ ਵਾਰੀ ਆ ਜਾਊਗਾ ਪਰ ਤੀਜੀ ਵਾਰੀ ਉਹਨੂੰ ਪਤਾ ਲੱਗ ਜਾਣਾ ਵੀ ਤੁਸੀਂ ਉਹਦੇ ਨਾਲ ਗੜਬੜ ਕਰ ਰਹੇ ਹੋ। ਸੋ ਮਾਰਕੀਟ, ਇਹ ਮਾਰਕੀਟਿੰਗ ਸਟ੍ਰੈਟਜੀਜ਼ ਨੇ, ਤੁਸੀਂ ਕਿੱਥੋਂ ਸ਼ੁਰੂਆਤ ਕਰਨੀ ਹੈ। ਤੁਹਾਡੇ ਸਾਡੇ ਨਾਲ ਜੁੜੋ। ਹੁਣ ਸਾਡੇ ਇੱਕ ਐਂਟਰਪ੍ਰੈਨਿਓਰ ਨੇ ਜਸਵੀਰ ਸਿੰਘ ਜੀ, ਪੁਰਾਣੀ ਜਿਹੜੀ ਟ੍ਰੇਨਿੰਗ ਹੋਈ ਸੀ ਉੱਥੇ ਲੈ ਕੇ ਵੀ ਗਏ ਸੀ ਅਸੀਂ। ਉਹਨਾਂ ਨੇ ਜਦੋਂ ਪ੍ਰੋਡਕਟ ਬਣਾਉਣੇ ਸ਼ੁਰੂ ਕੀਤੇ ਤਾਂ ਉਹ ਜਿੱਥੇ ਵੀ ਉਹਨਾਂ ਨੂੰ ਮੌਕਾ ਲੱਗਦਾ ਆਪਣਾ, ਉਹਨਾਂ ਨੇ ਆਪਣੀ ਖੋਲ੍ਹ ਲਿਆ ਕਰੋਦੀਆਂ ਫਿਸ਼ ਫੂਡ ਕਰਕੇ, ਹੈ ਨਾ, ਆਪਣੀ ਐਗਜ਼ੀਬਿਸ਼ਨ ਲਾਉਂਦੇ ਆ। ਉਹਨਾਂ ਨੇ ਸਾਨੂੰ ਪਿਛਲੇ ਸਾਲ ਕਿਹਾ ਕਿ ਮੈਨੂੰ ਜਗ੍ਹਾ ਦਿਓ, ਮੈਂ ਐਤਕੀ ਠੇਕਾ ਲਿਆ, ਮੇਰੇ ਕੋਲ ਬੜੀ ਮੱਛੀ ਆ ਰਹੀ ਹੈ, ਮੈਂ ਮੰਡੀ 'ਚ ਵੀ ਬੈਠਾ। ਅਸੀਂ ਉਹਨਾਂ ਨੂੰ ਇੱਥੇ ਲਾ ਕੇ ਦੇਤਾ ਕਿ ਆ ਜਾਓ ਕਾਲਜ ਦੇ ਬਾਹਰ, ਔਰ ਉਹਨਾਂ ਦਾ ਬੜਾ ਵਧੀਆ ਚੱਲਿਆ। ਸੋ ਸ਼ੁਰੂਆਤ ਆਪਾਂ ਇੱਕ ਜਗ੍ਹਾ ਤੋਂ ਕਰਨੀ ਹੈ, ਸਲੋਲੀ ਸਲੋਲੀ ਤੁਹਾਡਾ ਇੱਕ ਨਾਮ ਬਣ ਜਾਣਾ। ਜਿੱਦਾਂ ਉਹਨਾਂ ਨੇ ਕਿਹਾ, ਤੁਹਾਡਾ ਨਾਮ ਪੁੱਛ ਕੇ ਤੁਹਾਡੇ ਕੋਲ ਲੋਕ ਪਹੁੰਚਣਗੇ, ਸਾਨੂੰ ਪਤਾ ਵੀ ਨਹੀਂ ਹੁੰਦਾ, ਅਸੀਂ ਜਾਂਦੇ ਹਾਂ ਨਾ ਪੁੱਛ ਕੇ।
ਜੀ ਜੀ।
ਫੋਰ ਐਗਜ਼ਾਮਪਲ, ਬੜਾ ਟੇਲਰ ਵਧੀਆ ਜੀ, ਪਿੰਡ 'ਚ ਬੈਠਾ ਹੈ, ਪਰ ਉਹਦੀ ਜਿਹੜੀ ਡਿਜ਼ਾਈਨਿੰਗ ਹੈ ਉਹ ਸ਼ਹਿਰ ਵਿੱਚ ਵੀ ਨਹੀਂ ਹੈਗੀ। ਤੁਹਾਡੇ ਕੋਲ ਲੋਕ ਆਪ ਆਉਣਗੇ। ਸ਼ੁਰੂਆਤ ਕਰਨ ਦੀ ਦੇ ਲੋੜ ਹੈ ਤੇ ਆਪਣੇ ਆਪ ਨੂੰ ਤਿਆਰ ਕਰਨ ਦੀ ਲੋੜ ਹੈ ਟੈਕਨੀਕਲੀ।
ਹਾਂਜੀ, ਹੋਰ ਪੁਨੀਤ ਜੀ, ਤੁਸੀਂ ਆਪਣਾ ਥੋੜਾ ਡਿਟੇਲ 'ਚ ਦੱਸੋ। ਜਿਵੇਂ ਇਹਨਾਂ ਨੇ ਦੱਸਿਆ ਮੈਂ ਏਦਾਂ ਮੈਂ ਪਾਪਾ ਨਾਲ ਬੈਠਦਾ ਸੀ, ਫਿਰ ਮੈਂ ਸ਼ੁਰੂ ਕੀਤਾ, ਪਰ ਨਾਲ ਚਾਹ ਵੀ ਲੈਣੀ ਹੈ, ਠੰਡੀ ਨਾ ਹੋ ਜਾਏ। ਚਾਹ ਪੀਂਦੇ ਪੀਂਦੇ ਪਲੀਜ਼।
ਹਾਂ, ਕੋਈ ਨਹੀਂ। ਮੈਂ ਜੀ ਐਕੁਏਰੀਅਮ ਫਸਟ ਟਾਈਮ ਰੱਖਿਆ ਸੀਗਾ, ਮੈਂ ਦਿੱਲੀ ਜਾ ਰਿਹਾ ਸੀ ਬਾਈ ਟ੍ਰੇਨ ਵਿਦ ਫੈਮਿਲੀ। ਮੇਰਾ ਬੇਟਾ ਸੀਗਾ ਤਕਰੀਬਨ ਬਹੁਤ ਛੋਟਾ, ਸ਼ਾਇਦ ਇੱਕ ਸਾਲ ਤੋਂ ਥੱਲੇ ਸੀਗਾ। ਤੇ ਟ੍ਰੇਨ 'ਚ ਜਾ ਰਿਹਾ ਸੀ, ਬੁਕਿੰਗ ਨਹੀਂ ਸੀਗੀ, ਬਹੁਤ ਰਸ਼ ਸੀਗਾ। ਬਾਈ ਚਾਂਸ ਇੱਕ ਵਿੰਡੋ ਸੀਟ ਮਿਲ ਗਈ ਮੈਨੂੰ, ਇੱਕ ਵਾਈਫ ਨੂੰ ਮਿਲ ਗਈ ਅੱਗੇ ਕਿਤੇ। ਉਹ ਉਹਨੇ ਕਿਹਾ, ਮੇਰੇ ਕੋਲ ਕਾਫੀ ਦੇਰ ਤੋਂ ਬੇਟਾ ਬੈਠਾ, ਤੁਸੀਂ ਰੱਖ ਲਓ, ਵਿੰਡੋ ਸੀਟ ਹੈ, ਉਹ ਚੁੱਪ ਹੋ ਜਾਏਗਾ। ਉਹ ਬੈਠ ਗਿਆ ਸੀ। ਠੰਡ ਦਾ ਟਾਈਮ ਸੀਗਾ ਬਹੁਤ ਜ਼ਿਆਦਾ, ਮੇਬੀ ਸ਼ਾਇਦ ਜਨਵਰੀ ਦਾ ਟਾਈਮ ਰਿਹਾ ਹੋਣਾ, ਦਸੰਬਰ ਦਾ ਐਵੇਂ। ਬਾਈ ਚਾਂਸ ਮੇਰੇ ਕੋਲ ਬੇਟਾ ਬੈਠਾ ਸੀਗਾ, ਉਹ ਵਿੰਡੋ ਨਾ ਗਿਰ ਗਈ ਉਹਦੀ ਫਿੰਗਰ ਤੇ, ਉਹਦੀ ਲਾਸਟ ਫਿੰਗਰ ਕੱਟ ਗਈ। ਟ੍ਰੇਨ ਇੱਦਾਂ ਦੀ ਸਿਚੁਏਸ਼ਨ ਸੀਗੀ, ਉਹ ਨਾ ਚੱਲ ਰਹੀ ਸੀ ਨਾ ਰੁਕ ਰਹੀ ਸੀਗੀ। ਅੰਬਾਲਾ ਆਉਣ ਦਾ ਟਾਈਮ ਸੀਗਾ। ਉਹ ਕਾਫੀ ਟਾਈਮ ਲੱਗ ਕੇ ਨਾ ਅਸੀਂ ਚਲੋ anyhow in the mean time Jalandhar ਪਹੁੰਚ ਗਏ। ਉਹਦੀ ਨਾ ਇੱਕ ਡਾਕਟਰ ਕੋਲ ਲੈ ਕੇ ਗਏ ਤੇ ਉਹਨੇ ਕਿਹਾ ਜੀ ਇਹਦੇ ਸਟਿਚਸ ਲੱਗਣੇ, ਮਤਲਬ ਇੰਨਾ ਕੁ ਪਾਰਟ ਜੋ ਉਹਦੀ ਤਕਰੀਬਨ ਪੰਦਰਾਂ ਸੋਲਾਂ ਸਟਿਚਸ ਲੱਗੇ। ਬਹੁਤ ਰੋ ਰਿਹਾ ਸੀ ਬੱਚਾ ਕਿਉਂਕਿ ਬਹੁਤ ਛੋਟਾ ਸੀਗਾ। ਮੈਂ ਹਸਪੀਟਲ ਤੋਂ ਬਾਹਰ ਲੈ ਕੇ ਨਾ ਇੱਦਾਂ ਹੀ ਬਾਹਰ ਆਇਆ, ਐਕੁਏਰੀਅਮ ਸ਼ਾਪ ਸੀਗੀ ਇੱਕ ਉੱਥੇ, ਮੈਂ ਉਹਨੂੰ ਫਿਸ਼ ਦਿਖਾਈ, ਉਹ ਬਸ ਬੇਟਾ ਚੁੱਪ ਹੋ ਗਿਆ। ਮਤਲਬ ਇੰਨੀ ਦੇਰ 'ਚ ਉਹ ਚੁੱਪ ਨਹੀਂ ਹੋਇਆ ਜਿੰਨੀ ਦੇਰ ਉਹ ਫਿਸ਼ ਨਹੀਂ ਦੇਖੀ। ਬਸ ਉਹ ਉਸ ਦਿਨ ਸੀਗਾ ਜੀ। ਉਹ ਫਿਰ ਉਹ ਦਿੱਲੀ ਰਿਹਾ ਥੋੜ੍ਹੇ ਦਿਨ ਟ੍ਰੀਟਮੈਂਟ ਲਈ। ਮੈਂ ਇੱਕ ਨਾ ਬਾਉਲ ਲੈ ਕੇ ਠੰਡ 'ਚ ਦੋ ਦੋ ਸ਼ਾਇਦ ਗੋਲਡ ਫਿਸ਼ ਜਾਂ ਚਾਰ ਗੋਲਡ ਫਿਸ਼ ਸੀ, ਉਹ ਮੈਂ ਜੈਕਟ 'ਚ ਪਾ ਕੇ ਲੈ ਕੇ ਆਇਆ, ਲਿਫਾਫਾ ਜੈਕਟ ਸਮੇਤ ਪਾ ਲਿਆ ਕਿ ਠੰਡ ਨਾ ਲੱਗੇ।
ਹੂੰ ਹੂੰ
ਉਹ that was the starting point. ਔਰ ਉਸ ਤੋਂ ਬਾਅਦ ਮੈਂ ਬਸ ਇੰਨੇ ਕੁ ਲਗਨ ਲੱਗੀ ਕਿ ਐਕੁਏਰੀਅਮ ਫਿਸ਼, ਐਕੁਏਰੀਅਮ ਫਿਸ਼, ਸਾਰਾ ਦਿਨ ਇਹੀ ਰੱਖਦਾ ਸੀਗਾ। ਫਿਰ ਉਸ that was the starting point. ਫਿਰ ਹੌਲੀ ਹੌਲੀ ਕਮਰਸ਼ੀਅਲੀ ਸ਼ੁਰੂ ਕੀਤਾ, ਫਿਰ ਦੁਕਾਨ ਖੋਲ੍ਹੀ। ਦੁਕਾਨ ਖੋਲ੍ਹਣ ਨੂੰ ਚਾਰ ਪੰਜ ਸਾਲ ਲੱਗ ਗਏ। ਉਸ ਤੋਂ ਬਾਅਦ ਅੱਜ ਤੱਕ ਉੱਥੇ ਹੀ ਹਾਂ ਜੀ।
ਵੈਰੀ
ਹਾਂ
ਲਾਈਫ ਵਿੱਚ ਕਈ ਵਾਰੀ ਟਰਨਿੰਗ ਪੁਆਇੰਟ ਆਣਾ ਹੋਏ, ਉਹਦਾ ਪਤਾ ਨਹੀਂ ਹੁੰਦਾ ਕਿੱਥੋਂ ਆਣਾ ਹੈ।
ਆ
ਹਾਂ ਹਾਂ ਹਾਂ
ਟਰਨਿੰਗ ਪੁਆਇੰਟ ਹੀ ਕਵਾਂਗੇ ਨਾ, ਉਹ ਇਹੋ ਜਿਹਾ ਕੁਝ ਹੋਇਆ ਕਿ ਇਹਨਾਂ ਦੀ ਪੂਰੀ ਦੇਖ ਲਓ।
ਹਾਂ।
ਪਹਿਲੇ ਕੀ ਕਰਦੇ ਸੀ ਉਸ ਤੋਂ ਪਹਿਲੇ?
ਉਸ ਤੋਂ ਪਹਿਲੇ ਮੈਂ ਦਿੱਲੀ ਸੀਗਾ ਜੀ।
ਅੱਛਾ,
ਦਿੱਲੀ ਸਾਡੀ ਕੋਈ ਸਟੋਰ ਸੀਗਾ, ਉੱਥੇ ਕੰਮ ਕਰਦੇ ਸੀਗੇ। ਕੰਮ ਕੀ ਆਪਣਾ ਹੀ ਸੀਗੀ ਸਟੋਰ। ਤੇ ਪੇਰੈਂਟਸ ਮੇਰੇ ਸੀਗੇ ਕਿ ਨਹੀਂ, ਜਲੰਧਰ ਸੈਟਲ ਹੋਣਾ ਜੀ।
ਸੈਟਲ ਹੋਣਾ, ਓਕੇ।
ਹਾਂ, ਉਹ ਬਸ ਉਹ that was a turning point.
ਹੂੰ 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 ਹੂੰ
ਉਹ ਜਲੰਧਰ ਆਉਣ ਦਾ ਵੀ ਇੱਕ ਜ਼ਰੀਆ ਬਣਿਆ। ਮੇਰੇ ਬ੍ਰਦਰ ਦੀ ਟਿਕਟ ਬੁੱਕ ਸੀਗੀ। ਮੈਂ ਕਿਹਾ ਜੀ ਤੁਸੀਂ ਜਾਓ, ਮੈਂ ਨਹੀਂ ਜਾਣਾ। I was not interested to settle down in Jalandhar, being born in Delhi.
settle, okay okay. Delhi.
ਤੇ ਉਹ ਬ੍ਰਦਰ ਮੇਰਾ ਰਾਤ ਨੂੰ ਬਿਮਾਰ ਹੋ ਗਿਆ, ਡੈਡੀ ਕਹਿੰਦੇ ਤੁਸੀਂ ਚੱਲ ਜਾਓ।
ਹਾਂ,
ਉਹ ਉਹਦੇ ਦੀ ਉਹਨਾਂ ਦੀ ਸੀਟ ਤੇ ਟਿਕਟ ਤੇ ਮੈਂ ਜਲੰਧਰ ਪਹੁੰਚ ਗਿਆ ਜੀ।
ਵੀ ਜਲੰਧਰ ਹੀ ਰਹਿ ਗਿਆ ਹੁਣ।
ਜਲੰਧਰ ਰਹਿ ਗਏ ਉਸ ਤੋਂ ਬਾਅਦ।
ਠੀਕ ਹੈ, ਠੀਕ ਹੈ। ਤੇ ਤੁਹਾਡਾ ਡਿਊਰਿੰਗ your journey ਤਾਂ ਤੁਹਾਡੇ ਮਤਲਬ ਐਕਸਪੀਰੀਅੰਸ ਜੇ ਆਪਾਂ ਤੋਲੀਏ, ਐਡਵਾਂਟੇਜ ਡਿਸਐਡਵਾਂਟੇਜ ਕੀ ਰਿਹਾ?
ਮੈਂ ਐਡਵਾਂ ਮੈਨੂੰ ਐਡਵਾਂਟੇਜ ਮਿਲਿਆ ਜੀ ਬੀਇੰਗ ਸ਼ਾਇਦ I was very lucky, I am very lucky, I got so many good customers. Basically ਪੜ੍ਹਾਈ ਬਹੁਤ ਮੈਟਰ ਕਰਦੀ ਹੈ ਜੀ। ਮੈਂ ਇੱਥੇ ਇੱਕ ਦਫਾ ਹਮੇਸ਼ਾ ਕਹਿੰਦਾ ਜੀ, ਅਗਰ ਤੁਸੀਂ ਪੜ੍ਹੇ ਲਿਖੇ ਨਹੀਂ ਹੋ ਤਾਂ ਕੋਈ ਫਾਇਦਾ ਨਹੀਂ।
ਹੂੰ
ਪੜ੍ਹਨਾ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਅੱਜ ਦੀ ਡੇਟ 'ਤੇ ਨਹੀਂ ਪੜ੍ਹੇ ਲਿਖੇ, ਪੜ੍ਹਨਾ ਸ਼ੁਰੂ ਕਰੋ ਜੀ।
ਤੁਸੀਂ ਪੜ੍ਹੇ ਲਿਖੇ ਹੋਵੋਗੇ, ਤੁਸੀਂ ਆਪਣੀ ਗੱਲਬਾਤ ਦੱਸ ਸਕਦੇ ਹੋ ਔਰ ਬਹੁਤ ਅੱਛੇ ਲੋਕ ਮਿਲਣਗੇ ਜੀ ਤੁਹਾਨੂੰ।
ਯੂਨੀਵਰਸਿਟੀ ਵੀ ਹੈ, ਸਪੈਸ਼ਲ ਮੰਗਾਈ ਮੈਂ।
ਕਸਟਮਰ ਮਿਲਦਾ ਸਭ ਤੋਂ ਜ਼ਿਆਦਾ ਜਿਹਦੇ ਕੋਲ ਪੈਸੇ ਆ, ਉਹ ਕਸਟਮਰ ਆਉਂਦਾ ਜੀ ਸਭ ਤੋਂ ਜ਼ਿਆਦਾ ਐਕਵੇਰੀਅਮ ਲੈਣ। ਮੈਨੂੰ ਲੋਕ ਇੱਦਾਂ ਦੇ ਮਿਲੇ ਕਿਉਂਕਿ ਆਈ ਵਾਸ ਵੈਲ ਐਜੂਕੇਟਿਡ, ਮੈਂ ਦਿੱਲੀ ਤੋਂ ਗ੍ਰੈਜੂਏਸ਼ਨ ਕੀਤੀ ਹੈ। ਮਤਲਬ ਜੋ ਫੀਲਡ 'ਚ, ਸਾਡੇ ਫੀਲਡ 'ਚ ਪੜ੍ਹੇ ਲਿਖੇ ਲੋਕ ਨਹੀਂ ਸੀਗੇ, ਹਾਲੇ ਦਾ ਵੀ ਬਹੁਤ ਘੱਟ ਲੋਕ ਹੈ ਪੜ੍ਹੇ ਲਿਖੇ ਨਹੀਂ ਹੈ।
ਹੂੰ
They can't converse in English, English 'ਚ ਗੱਲ ਨਹੀਂ ਕਰ ਸਕਦੇ। ਔਰ ਮੈਨੂੰ ਇੱਦਾਂ ਦੇ ਕਸਟਮਰ ਮਿਲੇ ਜਿਹੜੇ ਸਾਰੇ ਪੜ੍ਹੇ ਲਿਖੇ ਸੀਗੇ। ਉਹ ਜਿਹੜਾ ਜਿਹਦਾ ਤੁਸੀਂ ਸਵਾਲ ਕਰਨਾ ਜੀ ਫਿਸ਼ ਮਰ ਗਈ, ਉਹਨਾਂ ਨੇ ਜਿਹੜੇ ਸੀਗੇ ਉਹ ਜਵਾਬ ਉਹਨਾਂ ਕੋਲ ਦਿੰਦੇ ਸੀ, ਅੱਜ ਆਹ ਲੈ ਲਓ ਜੀ, ਕੱਲ੍ਹ ਆਹ ਲੈ ਲਓ ਜੀ, ਇੱਥੇ ਹੀ ਫਸ ਜਾਂਦੇ ਸੀ।
ਹੂੰ
ਫਿਰ ਮੈਂ ਉਹਨੂੰ ਲੌਜੀਕਲੀ ਰੀਜ਼ਨ ਦਿੰਦਾ ਸੀ ਜੀ ਇਹ ਕਰੋ, ਆਹ ਕਰੋ। ਔਰ ਪੜ੍ਹਨ ਦਾ ਸ਼ੌਕ ਸੀਗਾ ਔਰ ਮੈਂ ਉਦੋਂ ਇੰਟਰਨੈਟ ਸ਼ੁਰੂ ਸ਼ੁਰੂ ਹੋਇਆ ਸੀ। ਮੈਂ ਇੰਟਰਨੈਟ 'ਤੇ ਨਾ ਪ੍ਰੋਡਕਟਸ ਦੇਖਦੇ ਕਿਹੜੇ ਕਿਹੜੇ ਪ੍ਰੋਡਕਟਸ ਹੈ, ਫਿਸ਼ ਕੀ ਹੈ, ਕਿੱਦਾਂ ਫਿਸ਼ ਬਿਮਾਰ ਹੁੰਦੀ ਹੈ, ਕੀ ਉਹਨੂੰ ਟਰੀਟਮੈਂਟ ਦਿੰਦੇ ਆ, ਉਹ ਮੈਂ ਆਪਣੇ ਆਪ ਨੈਟ ਤੋਂ ਪੜ੍ਹਿਆ। ਉਸ ਟਾਈਮ ਇੱਦਾਂ ਦਾ ਕੋਈ ਰਿਵਾਜ਼ ਨਹੀਂ ਸੀਗਾ ਫਿਸ਼ਰੀ ਦਾ, ਕੁਛ ਸੀਗਾ, ਕੁਝ ਨਹੀਂ ਸੀਗਾ।
ਹਾਂਜੀ ਹਾਂਜੀ ਕੈਂਪਿੰਗ ਵਗੈਰਾ ਨਹੀਂ ਸੀ ਚੱਲਦੀ।
ਫਿਰ ਇਹਦਾ ਮਤਲਬ ਤੁਸੀਂ ਹੁਣ ਸਫਲ ਬਿਜ਼ਨਸਮੈਨ ਹੋ।
ਮੈਂ ਐਕਵੇਰੀਅਸਟ ਹਾਂ ਜੀ, ਮੈਂ ਬਿਜ਼ਨਸਮੈਨ ਨਹੀਂ ਕਹਿੰਦਾ ਆਪਣੇ ਆਪ ਨੂੰ।
ਹੂੰ
ਔਰ ਮੈਂ ਹਰੇਕ ਨੂੰ ਇਹੀ ਸਲਾਹ ਦਿੰਦਾ ਕਿ ਐਕਵੇਰੀਅਸਟ ਬਣੋ, ਬਿਜ਼ਨਸਮੈਨ ਨਾ ਬਣੋ। ਬਿਜ਼ਨਸ ਕਰਨਾ ਹੈ ਤਾਂ ਫਿਰ ਅੱਗੇ ਬੰਦਾ ਰੱਖ ਲਓ, ਉਹ ਜ਼ਿਆਦਾ ਅੱਛਾ ਬਿਜ਼ਨਸ ਕਰੇਗਾ।
ਤੇ ਕੀ ਪੇ ਬੈਕ ਟੂ ਸੁਸਾਇਟੀ ਵੀ ਕਰ ਰਹੇ ਆ?
ਹਾਂਜੀ, Pay back to society ਇਹੀ ਹੈ ਕਿ ਮੈਂ I am very loyal and honest to my customers.
Pay back to society.
ਹੂੰ ਵੀ ਮੈਂ ਇਹ ਨਹੀਂ ਕਹਿੰਦਾ ਜਾਂਦੇ ਇਹ ਦਵਾਈ ਪਾ ਦਿਓ ਜਿਹਦੀ ਲੋੜ ਨਾ ਹੋਏ।
ਬਹੁਤ ਵਧੀਆ,
ਮੈਂ customer ਹਾਂ ਮੈਂ ਕਸਟਮਰ ਨੂੰ ਇਹ ਨਹੀਂ ਕਹਿੰਦਾ ਮੇਰੇ ਕੋਲ ਐਕਵੇਰੀਅਮ ਲਓ ਤਾਂ ਅੱਜ ਦਸ ਫਿਸ਼ ਪਾ ਲਓ।
That is pay back to society only.
ਮੈਂ ਕਸਟਮਰ ਨੂੰ ਇਹ ਕਹਿੰਦਾ ਦੋ ਫਿਸ਼ ਪਾਓ,
Okay.
Let it mature.
let it mature.
ਬਹੁਤ ਖੁਸ਼ੀ ਦੀ ਗੱਲ ਹੈ ਜੀ। ਸਿਮਰਨ ਜੀ, ਤੁਸੀਂ ਵੀ ਦੱਸੋ ਵੀ ਤੁਸੀਂ ਵੀ ਕੋਈ ਪੇ ਬੈਕ ਟੂ ਸੁਸਾਇਟੀ ਕਰ ਰਹੇ ਹੈ ਕਿ ਨਹੀਂ?
ਦੱਸੋ ਸਿਮਰਨ ਜੀ।
ਕਿਉਂਕਿ ਸਾਡਾ ਫਰਜ਼ ਬਣਦਾ ਬਤੌਰ ਇਨਸਾਨੀਅਤ, ਐਜ਼ ਏ ਹਿਊਮਨ ਬੀਇੰਗ, ਅਸੀਂ ਜਿਹੜੀ ਸਟੇਟ 'ਚ ਪੈਦਾ ਹੋਏ ਹਾਂ, ਖਾਸ ਕਰਕੇ ਮੈਂ ਤੁਹਾਡੀ ਪਗੜੀ ਨੂੰ ਦੇਖ ਕੇ ਇੱਕ ਗੱਲ ਹੋਰ ਕਹਾਂਗਾ, ਜਿਹੜੇ ਸਿਧਾਂਤਾਂ ਨੂੰ ਤੁਸੀਂ ਮੰਨਦੇ ਆ ਜਾਂ ਜਿਹੜੇ ਧਰਮ 'ਚ ਤੁਸੀਂ ਪੈਦਾ ਹੋਏ ਆ, ਉੱਥੇ ਸਭ ਤੋਂ ਪਹਿਲਾਂ ਇਹੀ ਹੈ, ਇਹੀ ਕਿਹਾ ਜਾਂਦਾ ਵੀ ਅਸੀਂ ਜਿਹੜੇ ਦੂਸਰੇ ਲੋਕਾਂ ਲਈ ਜਿਉਣਾ ਹੈ।
ਔਰ ਬਸ ਇਹ ਯੂਨੀਵਰਸਿਟੀ
ਆਇਆ ਨਹੀਂ ਹਜੇ, ਭੇਜ ਭੇਜਿਆ।
ਇਹੀ ਮੈਂ ਤੁਹਾਨੂੰ ਕਹਿਣ ਲੱਗਾ ਸੀਗਾ। ਅਸੀਂ ਸਟਾਰਟਿੰਗ ਬਹੁਤ ਫੇਸ ਕੀਤਾ ਕਿਉਂਕਿ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਜੀ। ਅਸੀਂ ਆਪ ਧੱਕੇ ਖਾ ਕੇ ਇੱਥੇ ਤੱਕ ਪਹੁੰਚੇ ਹਾਂ, ਆਪ ਐਕਸਪੀਰੀਅੰਸ ਕਰ ਕਰਕੇ ਪਹੁੰਚੇ ਹਾਂ। ਮੇਰੇ ਕੋਲ ਇਹ ਹੁੰਦਾ ਕਿ ਜਿਹੜੇ ਨਵੇਂ ਕਸਟਮਰ ਨੇ, ਜਿਹੜੇ ਬਿਲਕੁਲ ਜ਼ੀਰੋ ਤੋਂ ਸਟਾਰਟ ਨੇ, ਉਹਨਾਂ ਨੂੰ ਅਸੀਂ ਕੁਝ ਅੱਗੇ ਵਧਾਈਏ। ਸਾਨੂੰ ਇਹ ਨਹੀਂ ਹੁੰਦਾ ਕਿ ਜਿਹੜੇ ਵੱਡਾ ਮਾਲ ਲੈਣਾ ਹੈ ਉਹਨਾਂ ਨੂੰ ਅਸੀਂ ਦਈਏ, ਪਹਿਲਾਂ ਪਹਿਲਾਂ ਉਹਨਾਂ ਨੂੰ ਦਈਏ ਜਿਹੜੇ ਸਟੈਂਡ ਕਰਦੇ, ਕਿਉਂਕਿ ਉਹਨਾਂ ਨੇ ਅੱਗੇ ਵਧ ਕੇ ਸਾਡਾ ਹੋਰ ਅੱਗੇ ਬਿਜ਼ਨਸ ਐਕਸਪੈਂਡ ਕਰਨਾ। ਮੇਨ ਸਾਡੇ ਇਹ ਹੁੰਦਾ ਕਿ ਜਿਹੜੇ ਬਿਲਕੁਲ ਛੋਟੇ ਨੇ ਬੰਦੇ, ਜਿਹੜੇ ਬਿਲਕੁਲ ਨਹੀਂ ਕਰਦੇ, ਜਿਹੜਾ ਤੁਸੀਂ ਕਹਿੰਦੇ ਜ਼ੀਰੋ ਵਾਲੇ ਬੰਦੇ, ਉਹਨਾਂ ਨੂੰ।
ਇੰਡੀਆ 'ਚ ਕਿਵੇਂ ਟੱਚ ਕਰਿਆ?
ਨਹੀਂ ਨਹੀਂ, ਕਰੋ ਕਰੋ, ਲੈ ਆਪਾਂ ਸਭ ਕੁਝ ਕਰ ਰਹੇ ਨਾਲ ਪਬਲਿਸਿਟੀ ਵੀ ਕਰ ਰਹੇ ਹਾਂ।
ਹਾਂ, ਇਹ ਇਹ ਚੀਜ਼ ਦੱਸੋ।
ਸਭ ਤੋਂ ਪਹਿਲਾਂ ਐਕਵੇਰੀਅਮ ਨਾਰਥ ਇੰਡੀਆ 'ਚ ਮੂਲ ਰਾਜ ਮੂਲ ਮੂਲ ਚੰਦ ਸੀਗੇ ਜੀ, ਮੂਲ ਮੂਲ ਚੰਦ ਬਹੁਤ ਬਜ਼ੁਰਗ ਸੀਗੇ, ਹੁਣ ਤਾਂ ਡੈਫੀਨਿਟਲੀ ਬਹੁਤ ਪਤਾ ਨਹੀਂ ਹੈ ਕਿ ਨਹੀਂ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਐਕਵੇਰੀਅਮ ਲਗਾਇਆ ਸੀ ਰਾਸ਼ਟਰਪਤੀ ਭਵਨ 'ਚ। ਸਭ ਤੋਂ ਪਹਿਲਾਂ ਐਕਵੇਰੀਅਮ ਦਿੱਲੀ 'ਚ ਉਹ ਲਗਾਉਂਦੇ ਸੀਗੇ।
ਉਹ ਸਾਈਕਲ ਤੇ ਐਕਵੇਰੀਅਮ ਰੱਖ ਕੇ ਨਾ ਫਿਸ਼ ਜਗ੍ਹਾ ਜਗ੍ਹਾ ਵੇਚਦੇ ਸੀ। ਸਾਈਕਲ ਤੇ ਉਹਨਾਂ ਨੇ ਐਕਵੇਰੀਅਮ ਰੱਖ ਕੇ, ਪਹਿਲੇ ਉਹ- ਉਹਦੇ ਨਾਲ ਚਾਰਕੋਲ ਨਾਲ ਜੋੜ ਕੇ ਨਾ, ਲੁੱਕ ਨਾਲ ਜੁੜਦਾ ਸੀਗਾ ਐਕਵੇਰੀਅਮ।
ਹੂੰ।
ਉਹਨਾਂ ਨੇ ਐਕਵੇਰੀਅਮ ਜੋੜਿਆ। ਉਹਨਾਂ ਨੇ ਵਿਕਦਾ ਨਹੀਂ ਸੀ, ਉਹ ਪਤਾ ਹੀ ਨਹੀਂ, ਅਵੇਅਰਨੈਸ ਨਹੀਂ ਸੀਗੀ।
ਅਵੇਅਰਨੈਸ।
ਉਹ ਸਾਈਕਲ ਤੇ ਉਹ ਐਕਵੇਰੀਅਮ ਨੂੰ ਬੰਨ੍ਹ ਕੇ ਨਾ ਜਗ੍ਹਾ ਜਗ੍ਹਾ ਫਿਸ਼ ਵੇਚਦੇ ਸੀਗੇ। ਉੱਥੋਂ ਸ਼ੁਰੂਆਤ ਹੋਈ ਐਕਵੇਰੀਅਮ ਦੀ ਔਰ ਇੰਨਾ ਕੁ ਉਹਨਾਂ ਦਾ ਕੰਮ ਸੀਗਾ, ਇੰਨਾ ਕੁ ਕੰਮ ਸੀਗਾ, ਮਤਲਬ ਬਹੁਤ ਜ਼ਿਆਦਾ ਕੰਮ ਕੀਤਾ ਜੀ ਉਹਨਾਂ ਨੇ।
ਕਿਹੜੇ ਸੰਨ ਦੀ ਗੱਲ ਹੈ ਜੀ?
ਇਹ ਮੇਰੇ ਖਿਆਲ ਉਹ ਜਿੱਥੇ ਤੱਕ ਮੈਨੂੰ ਯਾਦ ਹੈ, ਪਝੱਤਰ ਜਾਂ ਅੱਸੀ ਦੀ ਗੱਲ ਹੋਣੀ, ਪਝੱਤਰ ਤੋਂ ਪਹਿਲੇ ਦੀ ਗੱਲ ਹੋਣੀ, ਸੱਤਰ ਔਰ ਅੱਸੀ ਤੋਂ ਪਹਿਲਾਂ ਪਹਿਲਾਂ ਦੀ ਗੱਲ ਹੈ।
ਲਗਭਗ? ਇਹਦਾ ਮਤਲਬ ਜਿਹੜਾ ਵੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਆਪਣੇ ਸਜਾਵਟੀ ਮੱਛੀ ਮੱਛੀ ਹੈ ਨਹੀਂ ਸੀ?
ਨਹੀਂ, ਇੰਨਾ ਨਹੀਂ ਮੈਨੂੰ ਪਤਾ, ਪਰ ਮੇਰੇ ਖਿਆਲ ਉਹ ਉਹ ਨਾ ਉਹ ਕਿਉਂਕਿ ਮੈਂ ਉਹਨਾਂ ਨੂੰ ਬਹੁਤ ਕਰੀਬੀ ਨਾਲ ਦੇਖਿਆ, ਬਹੁਤ ਉਹਨਾਂ ਨਾਲ ਟਾਈਮ ਸਪੈਂਡ ਕੀਤਾ। ਮੈਂ ਦਿੱਲੀ ਜਲੰਧਰੋਂ ਜਦੋਂ ਜਾਣਾ, ਉਹਨਾਂ ਨੂੰ ਮਿਲ ਕੇ ਆਉਂਦਾ ਸੀਗਾ। ਉਹਨਾਂ ਨੇ ਮੈਨੂੰ ਬਹੁਤ ਇੰਸਪਾਇਰ ਕੀਤਾ ਐਕਵੇਰੀਅਮਸ ਲਈ, ਬਿਜ਼ਨਸ 'ਚ ਆਉਣ ਲਈ, ਤੇ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਕਿ ਸਭ ਤੋਂ ਪਹਿਲਾਂ ਐਕਵੇਰੀਅਮ ਮੈਂ ਰਾਸ਼ਟਰਪਤੀ ਭਵਨ 'ਚ ਲਗਾਇਆ ਹੈ। ਉੱਥੋਂ ਉਸ ਟਾਈਮ ਕੋਈ ਨਹੀਂ ਸੀਗੀ ਇੰਨੀ ਅਵੇਅਰਨੈਸ।
ਠੀਕ ਹੈ ਜੀ, ਧੰਨਵਾਦ ਜੀ। ਮੈਂ GYAN JYOTI ਚੈਨਲ ਤੋਂ ਬੇਅੰਤ ਸਿੰਘ ਸਿੱਧੂ।